ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਮਾਣ ਬਖਸ਼ਦੇ ਹੋ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਮਨਿੰਦਰ ਡੈਡੀ ਦਾ ਹੈਗਾ ਮੈਚ। ਮਨਿੰਦਰ ਡੈਡੀ ਨੇ ਪਾ ਲਈ ਆਪਣੀ ਵਰਦੀ ਤੇ ਵਰਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੇਰਾ ਮੈਚ ਵੀ ਹੈਗਾ ਜੀ, ਬਹੁਤ ਜ਼ਰੂਰੀ ਜ਼ਰੂਰੀ ਹੈਗਾ ਇਦਾਂ ਵੀ ਜੇ ਸਾਡੇ ਪਿੰਡ ਦੀ ਟੀਮ ਜਿੱਤਦੀ ਆ ਤਾਂ ਅਸੀਂ ਕੁਆਲੀਫਾਈ ਕਰਦੇ ਆ ਜੀ। ਜਿਵੇਂ ਹੁਣ ਮੰਨ ਲਓ 16 ਟੀਮਾਂ ਤੀਆਂ, 16 ਟੀਮਾਂ ਦੇ ਵਿੱਚ ਉਹਨਾਂ ਨੇ ਚਾਰ ਟੀਮਾਂ ਅੱਗੇ ਲੈ ਕੇ ਜਾਣੀਆਂ ਤੇ ਸਾਡੀ ਇਸ ਟਾਈਮ ਜਿਹੜੀ ਟੀਮ ਆ ਉਹ ਚੌਥੇ ਨੰਬਰ ਤੇ ਆ। ਜੇ ਅਸੀਂ ਮੈਚ ਜਿੱਤ ਗਏ ਤਾਂ ਸਾਡੀ ਟੀਮ ਤੀਏ ਨੰਬਰ ਤੇ ਆ ਜਾਣੀ ਹੈ ਤੇ ਸਾਡਾ ਮੈਚ ਜਿਹੜਾ ਇਹ ਕੁਆਲੀਫਾਈ ਹੋ ਜਾਣਾ। ਤੇ ਅੱਜ ਸਾਡਾ ਮੈਚ ਜਿੱਤਣਾ ਬਹੁਤ ਜ਼ਰੂਰੀ ਆ। ਹੱਸ ਕੇ ਭੇਜ ਅੱਜ ਤੂੰ ਮੇਰਾ ਮਿੱਠਾ ਮੂੰਹ ਕਰਾ ਕੇ ਭੇਜ। ਅੱਛਾ, ਦਹੀਂ ਹੈਗਾ? ਦਹੀਂ ਹੈਗਾ ਮਾੜਾ ਮੋਟਾ? ਚੀਨੀ ਹੈਗੀ ਆ? ਜਿੱਕ ਕਹਿੰਦੇ ਹੁੰਦੇ ਵੀ ਜੇ ਕੋਈ ਸ਼ਗਨ ਵਾਲਾ ਕੰਮ ਕਰਨਾ ਹੈ, ਕੋਈ ਮਤਲਬ ਬਾਹਰ ਨਿਕਲਣਾ ਘਰ ਤੋਂ ਚੰਗੇ ਹੈ ਨਾ ਕੰਮ ਕਰਨ ਵਾਸਤੇ, ਤਾਂ ਮਿੱਠਾ ਮੂੰਹ ਕਰਕੇ ਜਾਈਦਾ ਹੈ।
ਹਾਂ ਕਬੱਡੀ ਵਾਸਤੇ ਵੀ ਤਿਆਰ ਹੈ
ਇਹਦੇ ਸਤਿ ਸ੍ਰੀ ਅਕਾਲ ਮਾਤਾ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਜਵਾਈ ਨੇ ਜਾਣਾ ਜਿੱਤਣ।
ਪਾਪਾ ਇੱਥੇ ਹਨੇਰਾ ਆਉਂਦਾ।
ਦੇਖੀਏ ਕਿਆ ਜਿੱਤ ਕੇ ਲਿਆਉਂਦਾ ਅੱਜ ਇਹ ਕਹਿੰਦਾ ਮਿੱਠਾ ਮੂੰਹ ਕਰਦਾ, ਹਲਦੀ ਪਾ ਕੇ ਚੀਨੀ ਪਾ ਕੇ ਤਾਂ ਮਿੱਠਾ ਮੂੰਹ ਕਰਕੇ ਤੋਰੂ
ਨਾਨੀ।
ਹਲਦੀ ਪਾ
ਹਲਦੀ ਵੀ ਸ਼ਗਨਾਂ ਦੀ ਹੁੰਦੀ ਹੈ।
ਹਾਂ ਸ਼ਗਨਾਂ ਦੀ ਉਹ ਜ਼ਰੂਰ
ਅੱਛਾ
ਨਾਨੀ ਇੱਧਰ ਨੂੰ ਹੋ ਜਾਓ ਮਾੜਾ ਕੁ ਇੱਧਰ ਨੂੰ ਹੋ ਜਾਓ ਇੱਧਰ
ਹਾਂ ਕਿੱਥੇ ਨੂੰ? ਨਾ ਨਾ
ਨਾ ਉਰੇ ਬਹਿ ਜਾ ਉਰੇ
ਹਨੇਰਾ ਆਉਂਦਾ
ਮੈਂ ਤਾਂ ਇਹ ਸੱਚੀ ਮੈਂ ਤਾਂ ਧੁੱਪਾ ਖੜੀ ਹਾਂ ਧੁੱਪਾ ਖੜੀ ਹਾਂ
ਬਹਿ ਜਾ ਉਰੇ ਉਹ ਉਹ ਕੋਈ ਨਹੀਂ, ਬਹਿ ਜਾ, ਬਹਿ ਜਾ।
ਪਾਪਾ ਪਾਪਾ।
ਅਸੀਂ ਤੂੰ ਤਾਂ ਗਿੱਲੇ ਪਏ ਹੱਥ।
ਹੂੰ
ਹਾਂ ਅੱਜ ਮੈਚ ਜਿੱਤਣ ਜਾਣਾ ਪੁੱਤ, ਦੇਖਦੇ ਅੱਜ ਕਿਆ ਕਰਕੇ ਆਉਂਦੇ ਮੈਚ ਜਿੱਤਣ।
ਹਾਂ ਵਿਚਾਰੇ ਜੀ
ਹੂੰ।
ਠੀਕ ਹੈ, ਦੇਖਦੇ ਅੱਜ ਕਿਆ ਕਰਕੇ ਆਉਂਦੇ ਅੱਜ ਇਹਨੂੰ ਸ਼ਗਨ ਦਿੰਦੇ ਆ, ਕੋਈ ਗੱਲ ਨਹੀਂ।
ਇਹ ਗੱਲ ਹੈਗੀ ਹੁਣ ਏਦਾਂ
ਹਾਂਜੀ।
ਤੇ ਦੇਖਿਓ ਕੀ ਕਰਦਾ
ਅੱਜ ਚਰਨਜੀਤ ਚਰਨਜੀਤ ਥੋੜੀ ਹੈਗੀ ਅੱਜ ਨਿਰਾਸ਼, ਮਾੜਾ ਪਿੱਛੇ ਨੂੰ ਹੋ ਜਾ। ਚਰਨਜੀਤ ਹੈਗੀ ਥੋੜੀ ਅੱਜ ਮਾਤਾ ਨਿਰਾਸ਼ ਇਹਦਾ ਅੱਜ ਮਾਊ ਮਾਊ ਘਾਊ ਮਾਊ ਮਨ ਕਰਦਾ ਹੈ
ਹੂੰ ਇਹ ਕਹਿੰਦੀ ਮੇਰੀ ਮਾਂ ਚੱਲੀ ਤਾਂ ਕਰਦੀ ਹੈ
ਹੈਨਾ?
ਹੂੰ, ਮੈਂ ਪਤਾ ਵੱਡੀ ਹੂੰ
ਚਲੋ ਦੇਖ ਤੇ ਕਿਆ ਗੱਲ ਆ। ਦੇਖ ਚਰਨਜੀਤ, ਬਹੁਤ ਟਾਈਮ ਘੱਟ ਕਢਾਤਾ ਮਾਤਾ ਨੇ ਤੇ ਬਹੁਤ ਬਹੁਤ ਧੰਨਵਾਦ ਉਹਦਾ ਹਨਾ ਵਿਚਾਰੀ ਨੇ ਆਪਣਾ ਘਰ ਵੀ ਛੱਡਿਆ ਸਾਰਾ ਕੁਝ ਛੱਡਿਆ ਤੇ ਮਾਤਾ ਦਾ ਵੀ ਧੰਨਵਾਦ ਅਸੀਂ ਕਰਦੇ ਹਾਂ ਬਹੁਤ।
ਇਹ ਆ ਨਹੀਂ ਮੈਂ ਨਹੀਂ ਹੂੰ
ਨੰਬਰ 2, ਹੁਣ ਚਲੋ ਬਗਾਨੀ ਵਿਚਾਰੀ ਹੁਣ ਜਿਹੜੀ ਆਈ ਹੋਈ ਆ ਘਰ ਦੇ ਵਿੱਚ ਬਹੂ ਰਾਣੀ, ਹੁਣ ਉਹਨੇ ਵੀ ਆਪਣਾ ਟੱਬਰ ਸਾਂਭਣਾ ਹਨਾ, ਉਹਨੂੰ ਹਾਲੇ ਪਤਾ ਨਹੀਂ, ਉਹ ਵੀ ਵਿਚਾਰੀ ਹੁਣ ਤੈਨੂੰ ਪਤਾ ਬਿਮਾਰ ਹੋ ਲਈ ਵਿੱਚ ਨੂੰ ਹਨਾ। ਤੇ ਹੁਣ ਹਰੇਕ ਨੂੰ ਆਪਣੇ ਕੰਮ ਆ।
ਹੂੰ।
ਹੁਣ ਜੇ ਆਪਾਂ ਕਹੀਏ ਵੀ ਭਾਈ ਜਿਹੜੀ ਹੁਣ ਨੇੜੇ ਆ ਕੁੜੀ ਉਹ ਆ ਜਾਵੇ, ਦੇਖੋ ਉਹਦਾ ਵੀ ਕੰਮ ਆ, ਉਹਦੇ ਵੀ ਜਵਾਕ ਆ, ਉਹਨੇ ਵੀ ਆ ਕਰਨ ਨੂੰ ਵਿਚਾਰੀ ਨੇ ਆਪਣਾ
ਦੇਖੋ ਉਹਦੇ ਵੀ ਉਹਦੇ ਵੀ ਜੀ ਤਾਂ ਥਾਂ ਪੈਣ ਲੱਗਿਆ ਜੀ, ਤਾਂ ਕਰਕੇ ਉਹਦੇ ਵੀ ਜ਼ਰੂਰੀ ਟਾਈਮ ਘਟਾਉਣਾ ਸੀ ਸਭ ਦਾ ਹੀ ਜਮਾਈ, ਸਾਰੇ ਜਮਾਈ ਇੱਕੋ ਜਿਹੇ ਨੇ ਮੇਰੇ।
ਹਾਂ ਮੈਨੂੰ ਤਾਂ ਹਾਂ।
ਪਾਪਾ ਜੀ ਇੱਧਰ ਹਨੇਰਾ ਆਉਂਦਾ ਹੈ।
ਸਾਰਿਆਂ ਦਾ ਟਾਈਮ ਘਟਾਉਣਾ ਦੋ ਮਹੀਨੇ ਤੋਂ ਵੀ ਉੱਥੇ ਹਨੇਰਾ
ਉੱਥੇ ਹੋ ਜਾ ਹਾਂ ਹੁਣ ਦੇਖ ਹੁਣ ਦੇਖ ਠੀਕ ਆ ਹੂੰ
ਹੁਣ ਠੀਕ ਆ।
ਹੋਰ ਉਹਦਾ ਵੀ ਟਾਈਮ ਅਸੀਂ ਆਏ ਮਹਾਰਾਜ ਨੇ ਅਸੀਂ ਟਾਈਮ ਲਿਆਂਦਾ ਉਹਦਾ। ਉਹ ਤਾਂ ਆਪਣੀ ਛੱਤ ਥੱਲੇ ਬੈਠੂਗੀ ਵਧੀਆ ਭਾਈ ਮਹਾਰਾਜ ਗੁਆਂਢਣਾ ਕਰੇ ਉਹਨਾਂ ਨੂੰ।
ਚਲੋ ਹਾਂ ਬਹੁਤ ਟਾਈਮ ਹੋ ਗਿਆ ਵਿਚਾਰਿਆਂ ਨੂੰ ਸੰਘਰਸ਼ ਕਰਦਿਆਂ ਨੂੰ ਵੀ ਉਹਨਾਂ ਦਾ ਜਿਹੜਾ ਮਕਾਨ ਤਾਂ ਚਲੋ ਜਿਹੋ ਜਿਹਾ ਵੀ ਹੈਗਾ ਤਾਂ ਬਹੁਤ ਵਧੀਆ ਤਾਂ ਪਰ ਅੱਜ ਚਲੋ ਪ੍ਰਮਾਤਮਾ ਨੇ ਸੁਣ ਲਈ ਆ ਉਹਨਾਂ ਦਾ ਲੱਗੇ ਹੋਏ ਆ ਜੀ ਹਾਂ, ਉਹੀ ਸਾਰਾ ਕੁਝ ਤਾਂ ਜਿਨ੍ਹਾਂ ਨੇ ਆਪਣਾ ਛੱਤ ਢੱਕੀ ਹੋਈ ਸੀ, ਪ੍ਰਮਾਤਮਾ ਨੇ ਦਿੱਤੀ ਹੋਈ ਸੀ।
ਹਾਂ ਹੋਰ ਹਾਂ ਸੱਚੀ ਗੱਲ ਹੈ ਬਹੁਤ ਵਧੀਆ ਜੀ ਹਾਂ। ਉਹੀ ਕੋਠੀ ਸੀ ਉਹ ਜਿਹਦੇ ਥੱਲੇ ਬੈਠੇ ਤੇ ਉਹੀ ਕੋਠੀ ਸੀ ਉਹਨਾਂ ਨੂੰ ਵਿਚਾਰਿਆਂ ਨੂੰ ਹਾਂ ਸਾਰਾ ਕੁਝ ਉਹੀ ਸੀਗਾ ਤੇ ਸਿਰ ਸਿਰ ਢਕਿਆ ਸੀ ਆਪਣਾ ਹਾਂ ਛੱਤ ਜਾ ਕੇ ਪੈ ਜਾਂਦੇ ਇੰਨਾ ਹੀ ਬਹੁਤ ਸੀਗਾ।
ਹਾਂ, ਚਲੋ ਪਰਦੇ 'ਚ ਪੈਂਦੇ ਤੇ।
ਹੁਣ ਉਹਨਾਂ ਦੇ ਦਿਨ ਆ ਗਏ ਮਹਾਰਾਜ ਉਹਨਾਂ ਦਿਨ ਜਾਂਦੇ ਨੇ ਅਸੀਂ ਸੁੱਖਾਂ ਸੁੱਖ ਦੇ ਦਿਨ ਆਏ ਨੇ ਮਹਾਰਾਜ ਉਹਨਾਂ ਨੂੰ ਸਾਂਝਣਾ ਕਰੇ ਜਵਾਕਾਂ ਨੂੰ ਪਰਮਾਤਮਾ ਉਹਨਾਂ ਦੀ ਉਮਰ ਕਰੇ ਲਾ ਦੇ ਲੰਬੀ। ਜਿਹੜਾ ਟਾਈਮ ਪੁੱਤ ਘਟਾਵਾ ਕਰਾਂ ਜਿੰਨੇ ਕੁ ਜੋਗੀ ਹੈਗੀ ਮੈਂ ਘਟਾਉਂਗੀ ਜਿੰਨੇ ਚਿਰ ਜੋਗੀ ਸਾਰੇ ਘਟਾਉਂਗੀ।
ਬਿਲਕੁਲ ਦੇਖੋ ਹਨਾ,
ਮਹਾਰਾਜ ਕਿਸੇ ਵਕਤ ਨਾ ਪਾਵੇ ਖੁਸ਼ੀ ਦਾ ਟਾਈਮ ਜਾਵੇ ਪਰਮਾਤਮਾ ਸਭ ਦੇ।
ਪ- ਉਹੀ ਗੱਲ ਹੈ, ਕਿਸੇ ਨੇ ਗੱਲ ਕਹੀ ਵੀ ਮਾਂ ਦਾ ਲੇਖਾ ਕੋਈ ਵੀ ਭੁੱਲ ਜਵੇ, ਪਰ ਮਾਂ ਦੇ ਜਿਹੜੇ ਢਿੱਡੋਂ ਜੰਮੇ ਹੁੰਦੇ ਆ ਨਾ, ਮਾਂ ਕਦੇ ਨਹੀਂ ਕਿਸੇ ਨੂੰ ਪਿੱਛੇ ਸਿੱਟਦੀ ਹੁੰਦੀ।
ਹਾਂ ਹੂੰ। ਹੂੰ। ਹੋਰ ਮੈਂ ਤਾਂ ਆਪ ਕਹਿੰਦੀ ਵੀ ਮਹਾਰਾਜ ਹਾਂਜੀ।
ਮਾਂ ਨੂੰ ਸਾਰੇ ਆਪਣੇ ਧੀ ਪੁੱਤ ਪਿਆਰੇ ਹੁੰਦੇ ਆ, ਚਾਹੇ ਉਹ ਚੰਗੇ ਹੋਣ ਚਾਹੇ ਹੋਣ ਉਹ ਮਾੜੇ, ਪਰ ਮਾਂ ਦੀ ਜਿਹੜੀ ਮਮਤਾ ਨਾ ਉਹ ਸਾਰਿਆਂ ਵਾਸਤੇ ਇੱਕੋ ਜਿਹੀ ਹੁੰਦੀ ਹੈ ਕਿ ਨਹੀਂ ਮਾਤਾ?
ਹੂੰ, ਮੈਂ ਤਾਂ ਬਗਾਨੀ ਨੂੰ ਮੇਰੀ ਬਗਾਨੀ ਵੀ ਧੀਆਂ ਨਾਲੋਂ ਵੱਧ ਪਿਆਰੀ ਹੈ।
ਹਾਂ, ਉਹ ਹੁਣ ਤੈਨੂੰ ਜ਼ਿਆਦਾ ਪਿਆਰੀ ਹੋਣੀ ਚਾਹੀਦੀ ਆ, ਹੈਗੀ ਵੀ ਆ।
ਠੀਕ ਹੈ ਮੈਂ ਪੁੱਤ ਆ, ਮੈਂ ਤਾਂ ਆਪ ਕਹਿੰਦੀ ਹਾਂ ਕਿ ਉਹ ਦਰ ਖੁੱਲ੍ਹਾ ਹੈ। ਮੈਂ ਵੀ ਕਹਿੰਦੀ ਮਹਾਰਾਜ ਉਹਨਾਂ ਦੀ ਕੋਈ ਜੜ ਮਰਿਆਦਾ ਲਾ ਦੇ ਪਰਮਾਤਮਾ ਮੇਰੇ ਬੈਠੀ ਬੈਠੀ।
ਹਾਂ
ਮੈਂ ਤਾਂ ਆਪ ਕਹਿੰਦੀ ਹਾਂ।
ਚਲੋ ਦੇਖੋ ਦੇਖੋ ਪਤਾ ਹੈ ਮਾਤਾ, ਆਪਾਂ ਬਹੁਤ ਅਰਦਾਸਾਂ ਕਰਦੇ ਆ।
ਹੋਰ ਨਹੀਂ ਇਕੱਲਾ ਆ ਜਾਣਾ ਹੈਗਾ ਕ- ਕਮਾਉਣਾ ਤੈਨੂੰ ਪਤਾ ਹੀ ਹੈ ਤੈਨੂੰ ਪਤਾ ਹੀ ਹੈ ਵੀ ਜਿਹੜਾ ਕਰਨਾ ਉਹੀ ਖਾਣਾ ਆਪਣੇ ਗਰੀਬ ਨੇ ਕਿ ਨਹੀਂ।
ਨਹੀਂ ਇਕੱਲੇ ਕਾਹਤੇ ਆ, ਦੇਖ ਅਸੀਂ ਤੁਹਾਡੇ ਨਾਲ ਖੜੇ ਆ।
ਹਾਂ ਮਹਾਰਾਜ ਕਰ ਦੇ ਚੱਲ ਕੋਈ ਨਾ ਨਾਲ ਪਤਾ ਹੂੰ।
ਆ ਸਾਡੇ ਜਿਹੜੀ ਵੀਡੀਓ ਦੇਖਦੇ ਆ ਸਬਸਕ੍ਰਾਈਬਰ ਇੰਨੇ ਵੀ ਭੈਣ ਭਰਾ ਇਸੇ ਬਰਾਬਰ ਖੜੇ ਆ ਇੱਕ ਤਾਣ ਕੇ।
ਸਾਰੇ ਆਪਣੇ ਆ ਆਪਣੇ ਕੋਈ ਮਹਾਰਾਜ।
ਚਲੋ ਹੁਣ
ਸਾਡਾ ਬੰਦਾ ਕੁੰਡਾ ਹੋ ਗਿਆ।
ਕੁੰਡਾ ਤੇ ਹੁਣ ਗੱਲ ਪਤਾ ਹੀ ਕਿਆ ਹੈ, ਹੁਣ ਚਰਨਜੀਤ ਨੇ ਨਾ ਮੇਰਾ ਵੀ ਹੌਲੀ ਹੌਲੀ ਮੂਡ ਇੰਨਾ ਖਰਾਬ ਕਰ ਦੇਣਾ, ਮੇਰਾ ਵੀ ਮੈਚ ਵਿੱਚ ਮਨ ਨਹੀਂ ਲੱਗਣਾ।
ਰਸੋਈ ਚ ਕੁੰਡਾ ਲਾ ਦੂੰ ਆਪਣਾ।
ਕਾਹਤੇ ਮੈਨੂੰ ਪਿੱਛੇ ਹੋਈ ਜਾਣਾ, ਹਾਏ ਉਹ ਕੱਲੀ ਰਹਿ ਗਈ, ਹਾਏ ਉਹ ਰੋਂਦੀ ਰੋਣ ਲੱਗ ਗਈ ਤੀ ਵੀ ਮੰਮੀ ਚੱਲੀ, ਹੈ ਨਾ। ਦੇਖੋ ਉਹਨੇ ਆਪਣੇ ਘਰ ਜਾਣਾ ਨਹੀਂ ਚਰਨਜੀਤ, ਮੈਨੂੰ ਐਂ ਦੱਸ। ਚਲੋ ਤੁਸੀਂ ਵੀਡੀਓ ਦੇਖਦੇ ਆ, ਉਹਨੇ ਵੀ ਤਾਂ ਵਿਚਾਰੀ ਨੇ ਆਪਣਾ ਘਰ ਦੇਖਣਾ ਵਿਚਾਰੀ। ਮਾਤਾ ਦਾ ਬਹੁਤ ਧੰਨਵਾਦ ਆ ਸਾਡਾ।
ਤੁਸੀਂ ਨਾ ਜਾਓਗੇ ਖੇਲਣ ਤੁਸੀਂ ਖੇਲਣ ਨਾ ਹਮ, ਤੁਹਾਡਾ ਤਾਂ ਸਾਰੇ ਫਾਈਨਲ ਹੁੰਦੇ ਇੱਕ ਵੀ ਨਹੀਂ ਆਇਆ ਫਾਈਨਲ ਵਾਲਾ
ਮੇਰਾ ਅੱਜ ਫਾਈਨਲ ਮੈਚ, ਫਾਈਨਲ ਮੈਚ ਆ, ਇੰਨਾ ਸੰਘਰਸ਼ ਸਾਨੂੰ ਤਾਂ ਚਾਰ ਚਾਰ ਮਹੀਨੇ ਹੋ ਗਏ ਖੇਡਦਿਆਂ ਨੂੰ। ਜੇ ਹੁਣ ਵੀ ਹੈ
ਕਿੰਨਿਆਂ ਨੇ ਕਿੰਨਿਆਂ ਨੇ ਜਵਾਬ ਦਿੱਤਾ ਤੁਸੀਂ ਇੱਕ ਅੱਧ ਨਾ ਤੁਸੀਂ ਤਾਂ ਕਰਨੇ 4 ਵਜੇ ਤੋਂ ਉੱਠ ਕੇ ਤਾਂ ਗਰੁੱਪ ਵਾਲਿਆਂ ਨੂੰ।
ਕਿਸੇ ਨੇ ਵੀ ਨਹੀਂ ਜਵਾਬ ਤਾਂ ਚੱਕ ਗਰੁੱਪ ਚੱਕ ਕਿਆ ਦੇਖ ਝੂਠੇ ਮਾਤਾ, ਝੂਠ ਨਾ ਬੋਲੀ, ਤੂੰ ਝੂਠ ਨਾ ਬੋਲੀ।
ਜੇ ਕਿਸੇ ਨੂੰ ਕੰਮ ਵਿਚਾਰਿਆ ਹੁਣ
ਮੈਂ ਕਿੰਨੇ ਕੁ ਫੋਨ ਕਰ ਲਏ?
ਅੱਜ ਨਹੀਂ ਕਰੇ ਹੋਣੇ ਬਸ।
ਮੈਂ ਸੁਣੇ ਨੀ ਮੈਂ ਤਾਂ ਅੱਜ ਕੋਈ ਆਇਆ ਮੈਂ ਤਾਂ ਸੁਣਿਆ ਨੀ ਭਾਈ ਪਤਾ ਪਰ ਬਾਹਰ ਦਾ
ਖੜ ਜਾ ਖੜ ਜਾ, ਤੁਸੀਂ ਕਿੱਦਣ ਦੇ ਆਏ ਹੋਏ ਉਰੇ? ਤਿੰਨ ਚਾਰ ਮਹੀਨੇ ਤਾਂ ਹੋਏ ਗਏ ਮੇਰੇ ਕੋਲ ਮੰਨ ਲਓ। ਮੈਂ ਕਿੰਨੇ ਕੁ ਫੋਨ ਲੋਕਾਂ ਨੂੰ ਇਕੱਠੇ ਕਰਕੇ ਮੁੰਡੇ ਨੂੰ ਬੁਲਵਾਏ?
ਕਰਦੇ ਆ ਕਰਦੇ ਆ 3 ਵਜੇ ਤੋਂ ਲੱਗ ਜਾਂਦੇ ਮਾਤਾ ਨੂੰ ਕਿਆ ਪਤਾ ਕਿਹਨੂੰ ਫੋਨ ਕਰਦੇ ਫਲਾਣੇ ਦਾ ਕਰ ਜਿਹੜੇ ਵਿਚਾਰੇ ਕਈ ਕ-
ਉਹ ਲੋ ਲੋ ਆ ਮਾਤਾ ਤਾਂ ਵਿਚਾਰੀ ਗੋਲੀ ਆ, ਮਾਤਾ ਤਾਂ ਵਿਚਾਰੀ ਗੋਲੀ ਆ, ਦਿਖਦਾ ਉਹਨੂੰ ਹੈ ਨਹੀਂ, ਸੁਣਦਾ ਵੀ ਹੈ ਨਹੀਂ, ਹੈਨਾ? ਹਾਂ
ਨਹੀਂ ਜਦੋਂ ਤੁਹਾਨੂੰ ਕਈ ਜਣੇ ਕਹਿ ਦਿੰਦੇ ਨੇ ਵੀ ਭਾਈ ਸਾਨੂੰ ਕੰਮ ਆ। ਕੰਮ ਕਿਵੇਂ ਆ ਅੱਜ ਮੈਚ ਆ ਯਾਰ ਅੱਜ ਛੱਡੋ ਕੋਈ ਗੋਲੀ ਪਾ ਦਿਓ ਤੁਸੀਂ
ਹਾਂ।
ਨਹੀਂ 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 ਨਹੀਂ, ਦੇਖ ਮੈਨੂੰ
ਮੈਚ ਨਹੀਂ ਛੱਡ ਸਕਦੇ ਅਗਲਾ ਕਹਿੰਦਾ ਨਾ ਤੈਨੂੰ ਇਹ ਮਾਨੇ ਸਰਕਾਰੀ ਨੌਕਰੀ ਵਧੀਆ ਮਿਲੀ ਹੋਈ ਆ ਪ੍ਰਾਈਵੇਟ ਜਿਹੜਾ ਕੋਈ ਪੁੱਛੇ ਨਾ ਪਛਾਵੇ
ਹਾਂ ਮੈਨੂੰ ਗੋਲੀਆਂ ਪਾਉਂਦਾ।
ਆ ਪੁੱਛੇ ਨਾ ਪਛਾਵੇ ਨਾ, ਐਡੇ ਨਹੀਂ ਗੱਲ। ਜੇ ਮੈਨੂੰ ਹੁਣ ਵੀ ਫੋਨ ਆ ਗਿਆ, ਮੈਨੂੰ ਛੱਡ ਕੇ ਜਾਣਾ ਪੈਣਾ।
ਸਮਝ ਗਏ ਨਾ ਗੱਲ ਨੂੰ?
ਮੇਰੇ ਛੱਡ ਛੱਡ ਉਹ ਨਾ ਪਤਾ ਕਿਆ ਤੁਹਾਡਾ ਅਫਸਰ ਹੈਗਾ ਦੂਰ ਬੈਠਾ ਤੁਹਾਨੂੰ ਫੋਨ ਤੇ ਦੱਸਣਾ ਅਗਲੇ ਨੇ ਅਸੀਂ ਆਉਣ ਲੱਗੇ ਅਗਲੇ ਦੇ ਕੰਨ ਦੇ ਕੋਲ ਬੈਠਾ ਹੁੰਦਾ ਬੰਦਾ ਤਾਂ ਕਰਕੇ ਔਖਾ ਹੋ ਜਾਂਦਾ।
ਨਹੀਂ ਵਿਚਾਰੀ ਪਤਾ ਕਿਆ ਗੱਲ ਉਹ ਨਹੀਂ ਗੱਲ।
ਕੀੜਾ ਜਿਹੜਾ ਸਾਡੇ ਕੀੜਾ ਨਾ ਇਹ ਕੀੜਾ ਸਾਨੂੰ ਜਿੱਥੇ ਮਰਜ਼ੀ ਅਸੀਂ ਫਸੀਏ ਪਿੰਜਰੇ 'ਚ ਘਰ ਦੇ ਕੰਮ ਹੁਣ ਬਾਹਰ ਲਿਆਉਣ ਅਸੀਂ ਤਾਂ ਇੰਨੇ ਜ਼ਰੂਰੀ ਜ਼ਰੂਰੀ ਵਿਆਹ ਵੀ ਛੱਡੇ ਨੇ ਪਰ ਆਹ ਕੀੜਾ ਨਹੀਂ ਛੱਡਦਾ।
ਹਾਂ ਬਸ। ਹਾਂ। ਮੰਮੀ ਮੈਨੂੰ ਇੱਕ ਗੱਲ ਦੱਸ, ਚੱਲ ਮੈਂ ਮੰਨ ਗਿਆ ਤੇਰੀ ਗੱਲ, ਜਿਹੜਾ ਇਹ ਕੀੜਾ ਨਾ ਇਹ ਬਹੁਤ ਬੁਰਾ ਚੀਜ਼ ਆ, ਕਿਉਂਕਿ ਹੁਣ ਸਾਡੇ ਜਿਹੜੇ ਵੀਡੀਓ ਵੀ ਦੇਖਦੇ ਆ ਕਈ ਪਲੇਅਰ ਵੀ ਹੈਗੇ ਆ, ਭੈਣਾਂ ਕੋਈ ਭਰਾ ਵੀ ਬੈਠੇ ਹੋਣੇ, ਕੋਈ ਮਾਮਾ ਵੀ ਚਲੋ ਆਪਣੇ ਟਾਈਮ ਦੇ ਵਿੱਚ ਖੇਲੇ ਹੋਣਾ, ਕੋਈ ਨਾ ਕੋਈ ਪਲੇਅਰ ਜ਼ਰੂਰ ਹੋਊਗਾ ਘਰ ਦੇ ਵਿੱਚ। ਮਾਤਾ ਮੈਂ ਤੈਨੂੰ ਇੱਕ ਗੱਲ ਪੁੱਛਣੀ ਅੱਜ, ਮੈਨੂੰ ਅੱਜ ਤੂੰ ਨਿਬੇੜੇ ਦੇ ਅੱਜ ਗੱਲ ਆ ਗਈ ਗੇਮਾਂ ਗੇਮਾਂ ਵਾਲੀ ਕਰਦੀ ਆ ਨਾ ਮੰਮੀ, ਖੜ ਜਾ।
ਹਾਏ ਮੈਨੂੰ ਨਾਲ ਭੇਜਣਾ ਮੰਮੀ ਨੇ ਨਿਬੇੜ ਮੰਮੀ ਨੇ ਨਾਲ ਭੇਜਣਾ ਨਿਬੇੜ ਮੈਨੂੰ ਦੱਸ ਦੇ ਮੈਨੂੰ ਦੱਸ
ਮੈਂ ਮੰਮੀ ਦੇ ਨਾਲ ਗੱਲ ਨਿਬੇੜ ਨੂੰ ਕਹੀ ਆ, ਮੈਂ ਨਹੀਂ ਕਿਹਾ ਵੀ ਮੇਰੇ ਨਾਲ ਨਿਬੇੜ ਦੇ ਤੂੰ ਇਹਨੂੰ ਲੈ ਜਾ, ਮੈਂ ਤਾਂ ਨਹੀਂ ਗੱਲ ਕਹੀ ਮੰਮੀ।
ਹਾਏ ਹਾਏ ਭੇਜ ਦੇ ਛੁੱਟੀਆਂ ਹੋਈਆਂ ਫਿਰ ਸਾਡੇ ਮੇਰੇ ਵੀ ਕੀੜਾ ਉੱਠਿਆ ਮੇਰੇ ਪਿੰਡ ਜਾਣ ਦਾ ਦਸ ਦਿਨ ਲਾਇਆ ਵਾ ਹੈ ਅੰਗਦ ਵੀ 2
ਖੜ ਜਾ।
ਚੱਲ ਚੱਲੀਏ ਫਿਰ।
ਮਹੀਨੇ ਦਾ ਹੋ ਗਿਆ ਤਿੰਨ ਤੀਆ ਲੱਗ ਗਿਆ ਸਾਨੂੰ ਤਾਂ ਛੁੱਟੀਆਂ ਕਰਦੇ ਮੇਰੇ ਵੀ ਕੀੜਾ ਉੱਠਿਆ।
ਚਲ ਅੱਜ ਲੈ ਜਾ
ਮੇਰੀ ਵੀ ਹੁਣ ਸੁਣ ਲਾ, ਮੇਰੀ ਵੀ ਸੁਣ ਲਾ, ਮੇਰੀ ਵੀ ਸੁਣ ਲਾ, ਬਸ ਆਪਣੀ ਸੁਣਾਉਣੀ ਆ।
ਪੇਕੇ ਖੇੜੀ ਨੌ ਸਿੰਘ ਪੇਕੇ ਪੇਕੇ।
ਪਤਾ ਕਾਹਤੇ ਜੀ ਹੁਣ ਮੈਨੂੰ ਪਤਾ ਕਿਆ ਕਹਿਣਾ ਹੈ? ਵੀ ਚਰਨਜੀਤ ਹੁਣ ਮਨਿੰਦਰ ਫ੍ਰੀ ਆ, ਹੁਣ ਜੇ ਮੈਂ ਲਾਇਆ ਮੈਂ ਕਿਤੇ 5-7 ਦਿਨ ਜਲਾ ਹੈ, ਇਹਨੂੰ ਇਹ ਨਹੀਂ ਪਤਾ ਵੀ ਇਹ ਭਾਈ ਉਰੇ ਇਕੱਲਾ ਰਹੂਗਾ ਵੀ ਇਹਦਾ ਮਨ ਕਿਵੇਂ ਲੱਗੂਗਾ।
ਨਹੀਂ ਤੁਹਾਨੂੰ ਛੁੱਟੀ ਨਹੀਂ। ਆਏ ਹਫ਼ਤੇ ਮੈਚ ਨੂੰ ਜਾਂਦੇ ਰਹੇ।
ਹੁਣ ਤਾਂ ਉਹੀ ਨਹੀਂ ਲੱਗਣਾ ਖੜਾਉਣੇ ਕਰਕੇ।
ਨਹੀਂ ਭਾਈ ਮੈਂ
ਐ ਮੇਰੀ ਗੱਲ ਤਾਂ ਸੁਣੋ
ਅੱਗੇ ਤੈਨੂੰ ਕਹਿਣਾ ਵੀ ਚੱਲ ਬੜਾ ਏ,
ਤੁਸੀਂ
ਪਾਪਾ ਆ
ਹੁਣ ਖੜਾਉਣੇ ਕਰਕੇ ਉਹੀ ਨਹੀਂ ਲੱਗਣਾ।
ਉਹ ਵੀ ਕਹਿੰਦਾ ਮੇਰਾ ਜੀ ਲੱਗਦਾ ਮੈਂ ਜਾਣਾ ਉਹ ਵੀ ਕਹਿੰਦਾ ਹੈ।
ਪਾਪਾ।
ਅੰਗਦ ਨੂੰ ਰੱਖ ਲਾ ਤੂੰ ਬੇਸ਼ੱਕ ਨਹੀਂ ਮੈਂ ਤਾਂ ਦਸ ਦਿਨ ਲਾ ਕੇ ਆਉਣਾ ਮੇਰਾ ਮਨ ਉੱਠਿਆ ਪਿਆ ਵੀ ਇੱਕ ਥਾਂ ਬੰਦਾ ਬੋਰ ਹੋ ਜਾਂਦਾ ਨਹੀਂ।
ਫਿਰ ਪਹਿਲਾਂ ਮੈਨੂੰ ਲਾਇਆ ਹੁਣ ਦੇ, ਪਹਿਲਾਂ ਤੁਸੀਂ ਮੈਨੂੰ ਲਾਉਣ ਦੋ, ਫਿਰ ਤੂੰ 10 ਛੱਡ 20 ਲਾਇਆ।
ਆ ਜਾਣ ਛੁੱਟੀਆਂ ਪੂਰੀਆਂ ਨੇ ਉਹਨਾਂ ਦਾ ਰਿਜ਼ਲਟ ਆਉਣ ਨੂੰ ਤਿਆਰ ਆ।
ਨਾ ਨਾ ਹਲੇ ਨਹੀਂ, ਇੱਕ ਤਰੀਕ ਦੇ ਬਾਅਦ ਆਉਣਾ।
ਨਹੀਂ ਨਹੀਂ ਉਹ ਤਾਂ ਹੁਣ ਕਲਾਸਾਂ ਸ਼ੁਰੂ ਨੇ।
ਇੱਕ ਤਰੀਕ ਦੇ ਬਾਅਦ ਮੈਨੂੰ 10 ਦਿਨ ਲਾਇਆ, ਤੂੰ 20 ਦਿਨ ਲਾਇਆ, ਤੂੰ 10 ਦਿਨ ਕਹਿੰਦੀ ਆ, ਮਾਈ ਨੂੰ 10 ਦਿਨ ਫਾਲਤੂ ਦਿੱਤੇ।
ਤੁਸੀਂ ਤਾਂ ਨਹੀਂ। ਤੁਸੀਂ ਤਾਂ ਕਹਿੰਦੇ ਦਸ ਦਿਨ ਬਾਅਦ ਚ ਮੈਂ ਕਹਤੇ ਤੁਸੀਂ ਕਿਹੜਾ ਕਿਸੇ ਬੱਚੇ ਦੇ ਹੋ ਕਹਿੰਦੇ ਮੈਨੂੰ ਔਖਾ ਜ਼ਿਆਦਾ ਦੋ ਦੋ ਬੱਚੇ ਸਾਂਭਣੇ ਮੈਨੂੰ ਹੁਣ ਛੁੱਟੀਆਂ
ਲੈ ਅੱਛਾ ਕਹਿੰਦੀ ਬਾਅਦ ਚ ਲਾਇਓ। ਆਹੋ ਹਾਂਜੀ, ਕਿੱਥੇ ਆ ਮਨਿੰਦਰ ਦਾ ਟਾਈਮ ਹੋ ਗਿਆ, ਸਕੂਲ ਤੇ ਲਿਆਓ। ਅੱਛਾ ਚਲੋ ਆ ਗਿਆ। ਅੱਛਾ ਤੁਸੀਂ ਆਇਆ ਕਰੋ ਹੁਣ 4 ਵਜੇ ਨੂੰ ਆ ਮਨਿੰਦਰ ਨੂੰ ਟਿਊਸ਼ਨ ਵੀ ਛੱਡ ਆਓ ਫਿਰ ਹਾਂ
ਉਹ ਥੋੜੀ ਜਿਹੜੀ ਜ਼ਿੰਮੇਵਾਰੀ ਆ ਤਾਂ ਮੇਰੀ ਉਹ ਵੀ ਮੈਂ ਸਮਝਣੀ ਤੁਹਾਡੀ ਉਹ ਥੋੜੀ ਤੁਸੀਂ ਸਮਝਣੀ।
ਆ ਫਿਰ ਹੁਣ ਜ਼ਿੰਮੇਵਾਰੀ ਹੈ ਮੇਰੀ।
ਤੁਸੀਂ ਤਾਂ ਕਿਸੇ ਦਾਦੀ ਨੂੰ ਤਾਂ ਇੱਕ ਬੈਂਚ ਲਾ ਸਕਦੇ ਆ ਟਿਊਸ਼ਨ ਵਾਲੇ ਨੂੰ ਕਹਿ ਸਕਦੇ ਆ ਕਿਸੇ ਬੰਦੇ ਨੂੰ ਵੀ ਭਾਈ ਦਸ ਦਿਨ ਛੱਡਿਆ ਆਇਆ ਕਰੀ।
ਕਿਆ
ਤੁਹਾਡੇ ਕੋਲ ਤਾਂ ਸੌ ਬੰਦਾ
ਤੇ ਮੈਂ ਵੀ
ਕਿਸੇ ਦਾ
ਮੈਨੂੰ ਨਹੀਂ
ਮੈਂ ਸਕੂਲ 'ਚ ਕਹਿ ਦੂੰਗਾ, ਮੈਂ ਸਕੂਲ 'ਚ ਕਹਿ ਦੂੰਗਾ ਜੀ ਕੋਈ ਗੱਲ ਨਹੀਂ, 10 ਦਿਨ ਵਾਸਤੇ, 10 ਦਿਨ ਵਾਸਤੇ ਚਰਨਜੀਤ ਕੌਰ ਨੇ ਆਪਣੇ ਪੇਕਿਆਂ ਨੂੰ ਤੇ ਨਿਆਣਿਆਂ ਨੇ ਜਾਣਾ ਆਪਣੇ
ਨਾ ਪੜ੍ਹਾਈ ਨਹੀਂ ਖਰਾਬ
ਨਾ ਨਾ।
ਨਾਨਕਿਆਂ ਨੂੰ ਜੀ, ਤੁਸੀਂ 10 ਦਿਨ ਦੀ ਛੁੱਟੀ ਦੇ ਦਿਓ, ਮੈਂ ਕਹਿ ਦੂੰਗਾ।
ਮੈਂ ਨਹੀਂ ਚਲੇ ਗਏ ਤਾਂ ਅੱਧੀ ਲੈ ਜਾਂਦੀ ਮੈਂ ਛੁੱਟੀ ਦਸ ਦਿਨ ਦੀ ਮੈਂ ਨਹੀਂ ਰਿਹਾ ਮੇਰੇ ਪੁੱਤ ਦੀ ਪੜ੍ਹਾਈ ਬਹੁਤ ਜ਼ਰੂਰੀ ਆ ਪਰ ਹੁਣ ਛੁੱਟੀ ਹੁਣ ਮੈਂ ਜਾਣਾ।
ਤੇ ਹੁਣ
ਪੇਕੇ ਖੇੜੀ ਨੌਰ ਸਿੰਘ ਪੇਕੇ ਪੇਕੇ।
ਮੈਂ ਲੈ ਮੈਂ ਜਵਾਬ ਦਿੱਤਾ, ਮੈਂ ਇਹਨੂੰ ਜਵਾਬ ਦਿੱਤਾ ਜੀ, ਤੁਸੀਂ ਵੀਡੀਓ ਦੇਖਦੇ ਆ, ਮੈਂ ਇਹਨੂੰ ਕੋਈ ਜਵਾਬ ਦਿੱਤਾ ਵੀ ਤਾਂ ਜਾਣਾ ਨਹੀਂ, ਗੱਲ ਗੱਲ ਵੀ ਮੈਂ
ਮੇਰੀਆਂ ਭੈਣਾਂ ਦੱਸਿਓ ਵੀ ਨਹੀਂ ਮੇਰੇ ਭੈਣਾਂ ਦੱਸਿਓ ਕਿਹੜੇ ਕਿਹੜੇ ਪੇਕੇ ਲੰਘ ਗਈਆਂ ਵੀ ਕਿੰਨੇ ਦਿਨ ਹੋ ਗਏ ਮੇਰੇ ਵੀ ਹੋਰ ਜਾਂਦਾ।
ਮੇਰੇ ਵੀਰ ਵੀ ਦੱਸ ਦਿਓ ਕਿਹੜੇ ਕਿਹੜੇ ਟੂਰ ਤੇ ਨਿਕਲੇ ਹੋਏ ਆ ਜਿਨ੍ਹਾਂ ਦੇ ਵਾਕਿਆ ਦੀ ਛੁੱਟੀਆਂ ਹੋ ਗਈਆਂ ਹੈ। ਇੱਥੇ ਮੈਨੂੰ ਫਸਾਇਆ ਪਿਆ ਪਿੰਜਰੇ ਦੇ ਵਿੱਚ ਹੈ।
ਤੂੰ ਆਪਣੇ
ਬਸ ਸਵੇਰੇ ਚ ਸਵੇਰੇ ਅਸੀਂ ਮੈਂ ਮਾੜਾ ਮੋਟਾ ਜਾਇਆ ਤਾਂ 7 ਵਜੇ ਦਾ ਫੋਨ ਆਓ ਮੈਂ ਮਰ ਗਈ, ਇਕੱਲੇ ਬੈਠੇ ਆ।
ਨਹੀਂ ਹੁਣ ਦੱਸੋ ਦੱਸੋ ਤੁਸੀਂ ਅਹ, ਲੰਗਰ ਕਿੰਨੇ ਦਿਨ ਹੋ ਗਏ ਚੱਲਦੇ ਨੂੰ?
ਲੈ
ਤੁਸੀਂ ਕਿੰਨੇ ਵਜੇ? 9 ਸਾਢੇ ਵਜੇ ਤੋਂ 9 ਵਜੇ ਤੋਂ ਪਹਿਲਾਂ ਨਹੀਂ ਰਾਤ ਨੂੰ 9:30 ਵਜੇ ਆ।
ਇਹ ਆ ਤਾਂ ਨੇੜੇ ਆ, ਆ ਟੱਪ ਕੇ ਇੱਕ ਲੰਗਰ ਇੱਥੇ ਜੇ ਕਿਤੇ ਲੰਘ ਜੇ ਕਿਤੇ ਮੋਰਿੰਡੇ ਨੂੰ ਆਏ ਚੱਲ ਮੋਰਿੰਡੇ ਛੱਡ ਮੈਂ ਤਾਂ ਇਹਨੂੰ ਇੱਕ ਦਿਨ ਕਹਿਤਾ
ਉਸ ਵੀ ਆ ਜਦ
ਆਹ
ਮੈਂ ਕਿਹਾ ਭਾਈ ਮਾਜਰੀ ਦਾ ਕੰਮ ਚੱਲਦਾ ਸਾਡੂ ਦੇ ਮੇਰੇ ਵੀ ਮੈਂ ਇੱਕ ਰਾਤ ਲੈ ਗਿਆ ਬਾਈ ਮੌਤ ਪੈ ਗਈ।
ਨਹੀਂ ਮੈਂ ਮੈਨੂੰ ਇਹ ਵੀ ਭੈਣ ਮੈਂ ਨਹੀਂ ਕਹਿ
ਮੌਤ ਪੈ ਗਈ ਨੂੰ ਸੁਣ ਕੇ ਪਤਾ ਕਿਆ ਕਹਿੰਦੀ? ਹੈ? ਰਾਤ ਲਾ ਕੇ ਆਉਣੀ ਆ?
ਨਹੀਂ ਨਹੀਂ ਭੈਣ ਮੈਂ ਨਹੀਂ ਕਹਿੰਦੀ ਲੈ ਲੈ ਜਾ ਲੈ ਜਾ।
ਹੈਂ? ਇੱਕ ਰਾਤ ਸਿਰਫ।
ਨਾ ਕਿੰਨਾ ਜਲਦੀ ਫੜ
ਦੇ ਦੇਖ ਮੇਰੀ ਗੱਲ ਸੁਣ ਚਰਨਜੀਤ ਇੱਕ ਧਿਆਨ ਦੇ ਨਾਲ। ਬੰਦਾ ਇੱਕ ਤਾਂ ਜਿਹੜਾ ਕੰਮ ਕਰਦਾ ਹੋਵੇ ਦੂਆ ਜਿਹੜਾ ਬੰਦਾ ਪਲੇਅਰ ਹੋਵੇ ਉਹ ਕਦੇ ਛੇਤੀ ਬੁੜ੍ਹਾ ਹੁੰਦਾ ਨਹੀਂ। ਹੁੰਦਾ ਨਹੀਂ? ਔਰ ਬਿਮਾਰੀਆਂ ਤੋਂ ਬੰਦਾ ਰਹਿੰਦਾ ਰਾਹਤ। ਕਾਹਤੇ ਰਹਿੰਦਾ? ਕਿਉਂਕਿ ਜਿਹੜੇ ਬੰਦੇ ਦੇ ਸਰੀਰ ਚੋਂ ਪਸੀਨਾ ਨਿਕਲਣਾ ਗਰਮੀ ਨਿਕਲਣੀ ਉਹ ਮਾਤਾ ਬਿਮਾਰੀਆਂ ਨਿਕਲਣੀ ਹੈ।
ਹੂੰ
ਸਹੀ ਗੱਲ ਹੈ ਕਿ ਨਹੀਂ?
ਸਾਡੇ ਤਾਂ ਹੁਣ ਅੱਜ ਤੁਸੀਂ ਬੈਠੇ ਪੂਰੇ ਟੌਰ ਨਾਲ ਹੀ ਹੋਇਆ
ਖੜ ਜਾ ਹੈ?
ਦੁੱਖ ਤਾਂ ਜਦ ਪਤਾ ਲੱਗਦਾ ਵਾ ਜਦ ਉਮਰ ਜਵਾਨੀ ਘਟ ਜਾਂਦੀ ਹੈ।
ਹਾਂ ਹਾਂ ਆ ਲੈ ਢਾਲ ਗਈ ਕਹਦੇ ਫਰਕ
ਜਵਾਨੀ ਢਲ ਜਾਂਦੀ ਅੱਜ ਤੋਂ 5 ਸਾਲ ਪਹਿਲਾਂ ਜਨਾਨੀ ਸੀ।
ਨਹੀਂ ਪਾਪਾ।
ਤਾਂ ਹੈਗਾ ਜੀ
ਨਹੀਂ
ਉਮਰ ਮੈਂ ਉਮਰ
5 ਸਾਲ ਪਹਿਲਾਂ ਜਾ ਕੇ ਪਹਿਲਾਂ ਉਮਰ ਦੇਖੋ
ਨਹੀਂ ਪਤਾ ਕਿਆ ਹੈ? ਸੁਣ ਤਾਂ ਲੈ।
ਨਾ ਚੁੱਪ ਕਰ ਜਾ ਮੈਂ ਕਦੇ ਜ਼ਿੰਦਗੀ 'ਚ ਮੈਨੂੰ ਸਿਰ ਨਹੀਂ ਦੁਖਿਆ ਜ਼ਿੰਦਗੀ 'ਚ।
ਹੂੰ।
ਹੁਣ ਦੇਖ ਸਾਰੇ ਮੇਰੇ ਗੋਡੇ ਵੀ ਦੁਖਦੇ ਨੇ ਬਾਹਾਂ ਵੀ ਦੁਖਦੇ ਆ। ਉਹ ਗਾਂ ਗਾਂ ਬੁੜੀ ਹੋ ਗਾਂ ਗਾਂ ਦੁਖਦਾ ਕਮਜ਼ੋਰੀ ਹੁਣ
ਪਤਾ ਕਿਆ ਗੱਲ ਹੈ ਮਾਤਾ ਤੂੰ ਪਤਾ ਕਿਆ ਸੁਣ ਤਾਂ ਲੈ। ਤੇਰੇ ਕਾਤੇ ਨਹੀਂ ਤੇ ਦੁਖਦੇ?
ਦੇਖੀ ਦੇਖੀ ਇਹ ਬੰਦਾ ਹੀ ਅਸੀਂ ਮੰਨਦੇ ਆ।
ਪਹਿਲਾਂ ਗੱਲ ਸੁਣ ਲੈ ਗੱਲ ਸੁਣ ਲੈ ਪਹਿਲਾਂ ਕਾਤੇ ਤੇ ਦੁਖਦੇ?
ਇਹ ਬੰਦਾ ਇਹ ਬੁੜਾ ਨਹੀਂ ਹੁੰਦਾ
ਨਹੀਂ ਗੱਲ ਕਰ ਲੈ
ਮੈਂ ਦੱਸਦਾ ਪਤਾ ਕਾਹਤੇ ਤੇ ਦੁਖਦੇ ਮਾਤਾ ਦੇ ਮਾਤਾ ਬੋਡੀ ਬਿਲਡਰ ਸੀ।
ਹਾਂ। ਉਹ ਜਮਾਈ ਬਣ ਗਿਆ ਹੁਣ ਜਮਾਈ ਬਣ ਗਿਆ।
ਹੁਣ ਜ਼ਿਆਦਾ ਤਕੜੀ ਹੁਣ ਜ਼ਿਆਦਾ ਤਕੜੀ ਆ ਤੁਰ ਹੁੰਦਾ ਨਹੀਂ
ਹੁਣ ਤਾਂ ਆਈ ਹੁਣ ਮੈਨੂੰ ਤਕਲੀਫ ਆ ਗਈ ਜਮਾਈ ਬਣ ਗਿਆ ਹੁਣ।
ਹੁਣ ਤੁਰ ਹੁੰਦਾ ਨਹੀਂ ਮਾਤਾ ਤੇ ਬੋਡੀ ਬਿਲਡਰ ਜ਼ਿਆਦਾ।
ਤਾਈ ਤਾਂ ਮੈਂ ਕਹੀ ਯਾਰ ਵੀ ਹੁਣ ਜਮਾਈ ਬਣ ਗਿਆ।
ਤੇ ਨੰਬਰ 2 ਸੁਣ ਮੇਰੀ ਗੱਲ। ਪਹਿਲਾਂ ਮਾਤਾ ਇੱਕ ਝੂਠ ਨਾ ਬੋਲੀ ਖੜ ਜਾ ਖੜ ਜਾ ਬੋਲੀ।
ਕਬੀਲਦਾਰੀ ਬਾਡੀ ਬਿਲਡਰ ਬੈਠ
ਦੇਖ ਅੱਜ ਤੋਂ 10 ਕੁ ਦਿਨ ਪਹਿਲਾਂ ਮੈਂ ਕੋਈ ਮੈਚ ਤਾਂ ਤਾਂ ਮੇਰਾ ਝੂਠ ਨਾ ਬੋਲੀ।
ਹੂੰ ਹੂੰ।
ਮੈਚ ਜਦ ਵੀ ਕਹਿੰਦਾ ਤਾਂ ਨਾ ਮੇਰੀ ਢੂਹੀ ਦੁਖਦੀ ਆ ਮਾਤਾ।
ਹਰੇਕ ਗੱਲ ਝੂਠ ਨਾ ਬੋਲੇ ਕਿੰਨਾ ਕਿ ਝੂਠ ਬੋਲਦੇ ਪਰ ਮੇਰਾ ਆਹੀ ਗੱਲ ਦਾ ਜਵਾਬ ਦੇ ਪਹਿਲਾਂ ਆਹੀ ਗੱਲ ਦਾ ਜਵਾਬ ਦੇ
ਖੜ ਜਾ ਓਏ ਮਾਤਾ ਕਦੇ ਐ ਕਦੇ ਟਾਚ ਹੀ ਮਾਰ ਦਿੰਦੇ ਤੂੰ ਬਾਈ ਆਰਾਮ ਨਾਲ।
ਨਹੀਂ ਮੈਂ ਦੱਸ ਵਾਲਾ ਮੈਨੂੰ ਤੂੰ ਹਰੇਕ ਵਾਰੀ ਝੂਠ ਨਾ ਬੋਲੀ ਝੂਠ ਨਾ ਬੋਲੀ ਤੂੰ ਕਿੰਨਾ ਕੁ ਸੱਚ ਬੋਲਦੇ ਸੀ ਦੱਸੋ ਮੈਨੂੰ
ਖੜ ਜਾ, ਮਾਤਾ ਸੱਚੀ ਦੱਸੀ। ਓਏ ਆਦਤ ਪੈ ਗਈ।
ਮੈਂ ਕਿਹਾ ਚੁੱਪ ਕਰ ਜਾ ਚੁੱਪ ਕਰ ਜਾ ਮੈਂ ਜਵਾਬ
ਸੁਣਨੀ ਨੀ ਮੈਨੂੰ ਸੱਚੀ ਦੱਸੀ ਮਾਤਾ ਮੇਰੀ ਜੱਟ ਢੂਹੀ ਦੁਖਦੀ ਨਹੀਂ ਤੀ।
ਕੀ ਕਰ ਕਾਤੇ ਕਾਤੇ ਤੂੰ ਤਾਂ ਜਿੱਦਣ ਮੈਂ ਦੇਖਦੀ ਆ, ਇੱਕ ਨਹੀਂ ਦੇਖਦੀ ਆ।
ਕਹਿ ਮੈਂ ਅੱਜੇ ਕਹਿਣ ਲੱਗਾ ਮੇਰੀ ਢੂਹੀ ਠੀਕ ਆ। ਅੱਜ ਤੋਂ 10 ਦਿਨ ਪਹਿਲਾਂ ਵੀ ਤਾਂ ਮੈਂ ਕਹਿੰਦਾ ਤਾ। ਬਸ।
ਫਿਰ ਮੈਂ ਤੁਹਾਨੂੰ ਮੈਂ ਕਿਆ ਕਹਿੰਦੀ ਆ
ਜਾ ਜਦ ਮੈਂ ਦੇਖਣਾ
ਹੁਣ ਮੈਂ ਜਦੋਂ ਖੇਲਣ ਜਾਣਾ ਮੈਂ ਵਿਟਾਮਿਨ ਡੀ ਲੈ ਕੇ ਜਾਣਾ।
ਮੇਰੀ ਗੱਲ ਜਦ ਮੈਂ ਕਹੀ ਜਦ ਮੈਂ ਦੇਖਣਾ ਜਦ ਨਹੀਂ ਦੁਖਦੀ ਜਦ ਤੋਂ ਹੁਣ ਮੈਂ ਵਿਆਹ ਦੀ ਕੁੜੀ ਜਦ ਤੋਂ ਦੁਖਦੀ ਹੋਈ ਆ।
ਹਾਂ
ਆਏ ਚਰਨਜੀਤ ਸੱਚੀ ਦੱਸ ਦੇ ਵੀ ਜਦ ਮੈਂ ਕੰਮ ਕਰਦਾ ਤਾ ਝੋਟਿਆਂ ਵਾਂਗੂ ਫਿਰਦਾ ਤਾ ਮੈਂ ਕਦੇ ਕਹਿੰਦਾ
ਹੂੰ। ਮੈਂ ਤਾਂ ਕਹਿੰਦੀ ਆਪ ਜੇ ਦੇਖਣ
ਹੁਣ ਟੱਟੇ ਵਾਂਗੂ ਫਿਰਦੇ ਹੁਣ ਵੀ ਝੋਟੇ ਵਾਂਗੂ ਫਿਰਦੇ ਖੇਲੇ ਨੂੰ ਹੁਣ ਤਾਂ ਮੈਚ ਮੈਚ ਮੂਹਰੇ ਤੁਸੀਂ ਉਹ ਜਿਹੜੇ ਕਹਿੰਦੇ ਉਹਦੇ 16 ਸਾਲ ਦਾ ਮੁੰਡਾ ਵੀ ਆਉਂਦਾ ਗੱਭਰੂ
ਤਾ ਨਹੀਂ ਨਹੀਂ ਮੈਂ ਕਦੇ ਕਹਿੰਦਾ ਤਾਂ ਮੇਰੇ ਦਰਦ ਆ। ਹਾਏ। ਦੇਖੋ ਜੀ ਕਿੱਥੇ ਮੈਂ ਮੈਚ ਦਾ ਪੰਗਾ ਪਾ ਲਿਆ ਕਿੱਥੇ ਮੈਂ ਇਹਨੂੰ ਕਹਿ ਵੀ ਮੈਨੂੰ ਸ਼ਗਨ ਵੀ ਮਿੱਠਾ ਕਰਕੇ ਦਹੀਂ ਦੇ ਵਿੱਚ ਮਾਤਾ ਨੇ ਹਲਦੀ ਨਹੀਂ ਪਾਤੀ।
ਮੈਂ ਤਾਂ ਦੇ ਦਿੰਦੀ ਆ ਦੇ ਦਿੰਦੀ
ਹੈ ਇਹਨਾਂ ਨੇ ਮੈਨੂੰ ਰਜਾਤਾ ਰੋਟੀ ਮੈਂ ਹੁਣ ਖਾਣੀ ਨਹੀਂ ਤੁਹਾਡਾ ਧੰਨਵਾਦ ਆ।
ਨਾ ਨਾ ਰੋਟੀ ਦਾ ਮੈਂ ਕਦੇ ਵੀ ਬਿਨਾਂ ਰੋਟੀ ਤੋਂ ਭੇਜੇ ਨਹੀਂ
ਰੋਟੀ ਨਹੀਂ ਹੁਣ ਮੈਂ ਖਾਣੀ। ਨਾ ਜੀ ਨਾ ਪ੍ਰਸ਼ਾਦਾ ਮੈਂ ਮੈਂ ਢਿੱਡ ਭਰ ਗਿਆ।
ਨਾ ਦੰਦੋ
ਦਹੀਂ ਦਾ ਇਹਨੇ ਐਡਾ ਡੋਂਗਾ ਰੱਖਤਾ ਇੰਨੀ ਚੀਨੀ
ਦਈ
ਦਹੀਂ ਵੀ ਦੇ ਦੇਣੀ ਆ ਦਿਖਾਊਂਗਾ
ਮਾਤਾ ਨੇ ਇੰਨੀ ਹਲਦੀ ਪਾਤੀ।
ਨਾ ਨਾ ਦੇ ਦੇਣਾ ਦੇ ਦੇਣਾ ਦੇ ਦੇਣਾ ਨਹੀਂ ਹੈਗਾ ਕਹਿੰਦਾ ਬਹਿ ਜਾ।
ਕਹਿੰਦੀ ਲੈ ਫੜ ਪੁੱਤ ਅੱਜ ਕਹਿੰਦੀ ਤੇਰੇ ਜਿਹੜਾ ਦਰਦ ਦੁਖਦਾ।
ਆਏ ਕਹੀ ਕਹਿੰਦਾ ਬਹਿ ਜਾਓ ਬਹਿ ਜਾਓ ਬਹਿ ਜਾਓ ਬੈਠ ਗਏ ਅਸੀਂ ਬੈਠ ਗਏ।
ਇਹ ਤਾਂ ਚੱਲੀ ਜਾਂਦਾ ਜਿੱਤ ਕੇ ਆਓ ਜਾਂ ਕਿਤੇ ਵੀ ਚੱਲੇ ਬੰਦਾ ਫਤਿਹ ਹੋ ਕੇ ਆਵੇ।
ਹਾਂ।
ਕਹੇ ਤੁਹਾਡੀ ਖੁਸ਼ੀ ਵੀ ਤੁਹਾਡੀ ਜਿੱਤ ਵੀ ਸਾਡੀ ਜਿੱਤ ਵਾ।
ਵਾਹ।
ਸਹੀ ਗੱਲ ਆ।
ਠੀਕ ਹੈ ਨਾ? ਤੁਸੀਂ ਖੁਸ਼ ਅਸੀਂ ਖੁਸ਼।
ਮਹਾਰਾਜ ਸਭ ਰਾਜੀ ਰੱਖੋ ਪਰਮਾਤਮਾ।
ਦੇਖੋ ਜੀ ਗੱਲਾਂ ਗੱਲਾਂ ਕਿੱਥੋਂ ਤੋਂ ਕਿੱਥੇ ਅਸੀਂ ਲੈ ਕੇ ਆ ਗਏ।
ਫੈਮਿਲੀ ਸਾਰੀ ਖੁਸ਼।
ਮਾਤਾ ਨੂੰ ਅਸੀਂ ਰੋਕਣ 'ਚ ਬੈਠੇ ਆ ਮੈਚ ਵਿੱਚ ਅਸੀਂ ਫਸੇ ਬੈਠੇ
ਮਹਾਰਾਜ। ਕਿਆ ਕਰਾਂ ਮੰਮੀ ਨੂੰ ਮੈਂ ਨਾ ਕਹਿ ਨਹੀਂ ਸਕਦੀ।
ਇਹ ਤਾਂ ਪੁੱਤ ਮੈਂ ਜਾਣਾ ਇਹਦਾ ਰਜਾਵੇ ਭਾਈ ਬੈਠੇ ਨੇ।
ਨਹੀਂ।
ਹਾਂ ਇਹ ਕਹਿੰਦਾ ਮੈਂ ਮੈਚ
ਮੰਮੀ ਇਹ ਮੇਰਾ ਸਰੀਰ ਡਾਊਨ ਆ।
ਅਸੀਂ ਕਹਿੰਦੇ ਆ ਅਸੀਂ ਕਹਿੰਦੇ ਕਿਸੇ ਬਹਾਨੇ
ਚੱਲਿਆ ਇਹ ਕਹਿੰਦੀ ਮੈਂ ਭੇਜਣੀ ਨਹੀਂ। ਇਹ ਇਕੱਲੇ ਮੈਂ ਇਹਦੇ ਰਜਾਵੇ ਭਾਈ ਬੈਠੇ ਨੇ ਇਹ ਤਾਂ ਕਹਿੰਦਾ ਮੈਂ ਮੈਚ ਚੱਲਿਆ।
ਉਹ ਬਾਬਾ ਜੀ ਅਸੀਂ ਕਹਿੰਦੇ ਆ ਅਸੀਂ ਕਹਿੰਦੇ ਆ ਜੀ ਕਿਸੇ ਬਹਾਨੇ ਮੇਰੇ ਔਰ ਚਰਨਜੀਤ ਦੀ ਇੰਨੀ ਕੁ ਲੜਾਈ ਹੋ ਜਵੇ ਇਹ ਸਮਝੌਤਾ ਕਰਨ ਨੂੰ ਕਹੇ ਮੈਂ ਅੱਜ ਨਹੀਂ ਕਹਿੰਦੀ ਆ ਵੀ ਮੈਂ ਜਾਂਦੀ ਹੋ ਨਹੀਂ।
ਇਹਨੇ ਬੁੜੀ ਨੇ ਭੇਜਣਾ। ਇਹ ਕਹਿੰਦੀ ਮੇਰਾ ਜੀ ਨਹੀਂ ਲੱਗਦਾ। ਦੱਸੋ ਭਾਈ ਬੁੜੀ ਦੱਸੋ। ਮੈਂ ਵਗ ਜੂ। ਹਾਂ ਇਹ ਬੈਠੀ ਬੈਠ ਵੇ ਜਾਂਦੀ ਨਹੀਂ।
ਕੱਲ ਮੈਂ ਸਾਗ ਦਾ ਬਹਾਨਾ ਲਾ ਕੇ ਰੱਖ ਲਿਆ।
ਆ ਗੱਲ ਆ ਗੱਲ। ਕਹਿੰਦੀ ਮੈਨੂੰ ਬਾੜ
ਅੱਜ ਵੀ ਕੋਈ ਬਹਾਨਾ ਨਹੀਂ ਮੈਂ ਸੱਚੀ ਅੱਜ ਪਾਸਾ ਨਹੀਂ ਸੁੱਜਿਆ ਪਰ ਮੰਮੀ ਤੂੰ ਆਇਆ ਦੇਖ ਤੇਰੇ ਤਾਂ ਪਾਸਾ ਸੁੱਜਿਆ ਮੈਨੂੰ ਸਾਗ ਖਾ ਕੇ ਤੇਜ਼ਾਬ ਹੋ ਜਾਂਦਾ ਮੇਰੇ ਦਰਦ ਉੱਠ ਖੜਦਾ।
ਹਾਂ ਮੰਮੀ ਇਹ ਹਾਂ ਮੇਰੀ ਗੱਲ ਸੁਣ ਇਹ ਮਜ਼ਾਕ ਨਹੀਂ ਕਰਦਾ ਮੈਂ ਸੱਚੀ ਗੱਲ ਆ।
ਉਧਰ ਖੰਨੇ ਤੋਂ ਭੱਜੇ ਸੀ ਨਾ ਤੁਸੀਂ?
ਹਾਂ।
ਹਾਂ।
ਇਹ ਵੀ ਖੇੜੀ ਤੋਂ ਭੱਜੀ ਦੀ ਮੰਮੀ।
ਹਾਂ।
ਤੇ ਦੱਸ ਅੱਜ ਮੈਂ ਤਾਂ ਆਪ ਭਾਈ ਗਿਰਨੇ ਵਾਲੀ ਆ।
ਪਤਾ ਕਿਆ ਗੱਲ ਅਸੀਂ ਜਵਾਕ ਕਰਕੇ
ਆ ਤੂੰ ਬਾਹਰ ਬੈਠ ਕੇ। ਆ ਬੀਬੀ ਲਿਆ ਕਰੋ।
ਫੇ ਮਨਿੰਦਰ ਵੀ ਰੋਣ ਲੱਗ ਜਾਂਦਾ।
ਮਨਿੰਦਰ ਫਿਰ ਜ਼ਿਆਦਾ ਰੋਊਗਾ।
ਮੰਮੀ ਵੀ ਬਿਮਾਰ ਪਈ ਹੈ ਮੰਮੀ ਕਹਿੰਦੀ ਤਾਂ ਹੀ ਨਹੀਂ
ਲੈ ਬੀਬੀ ਲਿਆਓ ਕਰੋ।
ਇਹ ਉਹਦੇ ਲੀਵਰ ਕਰਕੇ ਵਿਚਾਰੀ ਦਾ ਉਹਦੇ ਲੀਵਰ ਪਰ ਸੋਜ ਆਈ ਹੋਈ ਆ ਬਹੁਤ।
ਮੈਂ ਜਾਣਾ ਮੰਮੀ ਤਾਂ ਆਪ ਬਿਮਾਰ
ਉਹਨੂੰ ਵੀ ਵਿਚਾਰੀ ਦੇ ਮੈਂ ਟੈਸਟ ਬੀਬੀ ਦੇ ਦਿਖਾ ਕੇ ਲੈ ਕੇ ਆਉਣਾ।
ਮੈਂ ਤਾਂ ਆਪ ਗੋਡੇ ਬਹੁਤ ਦੁਖਦੇ ਨੇ ਆ।
ਉਹ ਚੱਲ ਗੋਡੇ ਦਾ ਚੱਕਰ ਨਹੀਂ ਜਿਹੜਾ ਹੁਣ ਬੁਖਾਰ ਕਰਕੇ ਨਿਆਣੇ ਦਾ ਔਖਾ ਹੈ। ਜੇ ਹੁਣ ਬੰਦਾ ਬੁਖਾਰ ਹੋਵੇ ਨਿਆਣੇ ਨੂੰ
ਲੈ ਮੇਰਾ ਵੀ ਜਵਾਕ ਮੇਰਾ ਵੀ ਜਵਾਕ ਡੀਕਦਾ ਇੱਕ ਕੱਲਾ ਉਹ ਵੀ ਕੱਲਾ ਹੀ ਵਿਚਾਰਾ ਉਹ ਵੀ ਡੀਕਦਾ ਮੈਨੂੰ।
ਉਹ ਕਿਹੜੇ ਮੰਮੀ ਹੁਣ ਆਇਆ ਵੀ ਉਹ ਐ ਉਹ ਐ ਕਰਦਾ।
ਨਾ ਕਰਦਾ ਹੈਗਾ ਲੈ ਮਾਂ ਦਾ ਨਿਆਣਾ ਹੀ ਆ ਉਹ ਇਕੱਲਾ ਜਾਣਾ ਹੈਗਾ ਮੇਰਾ।
ਚੱਲ ਆਪਣਾ ਰੋਟੀ ਪਾਣੀ ਖਾਣ ਜੋਗੇ ਆ ਪ੍ਰਮਾਤਮਾ ਨੇ ਠੀਕ ਰੱਖਿਆ।
ਨਾ ਅਸੀਂ ਤਾਂ ਕਹਿੰਦੇ ਮਾਂ ਦਾ ਨਿਆਣਾ ਹੀ ਹੁੰਦਾ ਹੈ।
ਨਾ ਕੱਲਾ ਹੈ ਕੱਲਾ ਨਿਆਣਾ ਹੀ ਹੈ ਮੇਰਾ ਇੱਕ ਤਾਂ ਇੱਕ ਮੇਰੇ ਜਵਾਕ। ਹਾਂ ਮਹਾਰਾਜ ਨਹੀਂ ਮੈਂ ਨਹੀਂ ਮੈਂ ਆਪਣੇ ਲੱਡੂ ਕੋਲ ਜਾਣਾ।
ਮੰਮੀ ਮੰਨ ਜਾ ਇਹ ਮਾਂ ਡਾਰਲਿੰਗ ਮੈਂ ਨਹੀਂ ਜਾ ਭੇਜਣੀ ਮੇਰੇ ਮੰਮੀ ਮੈਨੂੰ ਨੀ ਤੈਨੂੰ ਪਤਾ ਚੱਕਰ ਆਉਂਦੇ ਹੁਣੇ ਹੁਣੇ।
ਇਹਦਾ ਲੱਡੂ।
ਗਿਰ ਜਾ ਗਿਰ ਜਾ ਗਿਰ ਜਾ ਗਿਰ ਜਾ ਗਿਰ ਜਾ।
ਮੰਨੇ ਮੈਂ ਤਾਂ ਹੁਣ ਮੈਨੂੰ ਪਹਿਲਾਂ
ਨਹੀਂ ਪਾ ਕੇ ਕਹਿੰਦੇ ਗਿਰ ਜਾ ਗਿਰ ਜਾ।
ਅੰਦਰ ਜਾ ਕੇ ਚਲ ਕੋਈ ਨਹੀਂ ਗਿਰ ਜਾ।
ਸੱਚੇ ਮੈਂ ਡੈਡੀ ਮੈਂ ਮੈਂ ਨਹੀਂ ਅੱਜ ਮੇਰਾ ਮੂੰਹ ਸੁੱਜਾ ਝੂਠ ਨਹੀਂ ਬੋਲਣਾ ਹੈਗਾ।
ਆਏ ਗਿਰ ਗਈ।
ਹਾਂ
ਹਾਂ।
ਮੈਂ ਤਾਂ ਆਪ ਕਹਿੰਦੀ ਤੂੰ ਕੋਈ
ਚਲੋ ਉਹਦਾ ਉਹ ਇੱਕ ਪਾਸੇ ਪੈਣ ਕਰਕੇ ਸੱਜਣ ਲੱਗ
ਉਹ ਨਹੀਂ ਨਹੀਂ ਨਹੀਂ
ਨਹੀਂ ਨਹੀਂ।
ਲੈ ਚਲੇ।
ਪੱਕੀ ਗੱਲ ਆ। ਇਹਨੂੰ ਮੈਨੂੰ ਲੱਗਦਾ ਵੀ ਇਹਨਾਂ ਨੂੰ ਟੈਸਟ ਕਰਾਉਣਾ ਪੈਣਾ।
ਗਾ ਤੂੰ ਮੈਂ ਨਾ ਜਾ ਤੂੰ ਅੱਜ ਮੈਂ ਨਹੀਂ ਪਰ ਟੈਸਟ ਕਰਾ।
ਤੇ ਆ ਕੇ ਕਰਾਉਂਗਾ ਮੈਂ। ਅੱਜ ਐਤਵਾਰ ਆ 2 ਵਜੇ ਤੋਂ ਬਾਅਦ ਲੈਬੋਰਟਰੀ
ਸੱਸ ਨਾਲ ਦੋਵਾਂ ਦੇ ਦੋਵਾਂ।
ਕਹਿੰਦੇ ਦੋ ਵਜੇ ਤੋਂ ਬਾਅਦ ਲੈਬੋਰਟਰੀ
ਨਹੀਂ ਦੋਵਾਂ ਸੱਸ ਨਾਲ ਦੋਵਾਂ ਦੇ ਕਰਾ ਲੈ ਜਾ। ਮੈਂ ਅੱਜ ਨੂੰ ਜਾ ਫਿਰ ਚੱਲ।
ਇਹ ਤੇ ਫਿਰ ਮੈਂ ਹਨਾ?
ਜਾ ਜਾਓ ਫਿਰ।
ਅੱਗੇ ਤੋਂ ਵੀ ਨਲਾ ਕੇ ਪਾਤਾ ਸੱਚ ਰਹੀ
ਵੀ ਉਹਨੂੰ ਵੀ ਲੈ ਕੇ ਜਾਣਾ।
ਨਾ ਦਿਓ ਰੋਵੇ ਨਾ ਬਾਅਦ ਚ।
ਚਲੋ ਭਾਈ ਦੇਖੋ ਤੇ ਚਾਚੀ ਤੇ ਚਲੋ ਆਪਣਾ ਘਰ ਵੀ ਦੇਖਣਾ ਹੈ।
ਜਾ।
ਆ ਵੀ ਚਲੋ ਘਰ ਆ ਚਲੋ।
ਬਾਅਦ ਚ ਬਿਠਾ ਹੀ ਪੋਚੇ ਵਧੀਆ ਕਿ ਭਾਈ ਪੁੱਛੇ ਕਰਿਆ।
ਉਹ ਫਿਰ ਸੋਚਣਾ ਪੈਂਦਾ ਲੰਬਾ ਭਾਈ ਹੁਣ ਜਿਹੜੀ ਵਿਚਾਰੀ ਘਰ ਆਈ ਹੋਈ ਆ ਹੁਣ ਉਹ ਕਿੰਨਾ ਕੁ ਚਿਰ ਇਕੱਲੀ ਬੈਠੂਗੀ? ਉਹਨੂੰ ਵੀ ਤਾਂ ਆਇਆ ਵੀ ਚੱਲ ਮੇਰੀ ਸੱਸ ਆਵੇ ਭਾਈ ਹਨਾ? ਵੀ ਮੇਰੇ ਨਾਲ ਬੈਠ ਕੇ ਚਾਰ ਗੱਲਾਂ ਕਰੇ ਹੁਣ ਉਹ ਤਾਂ ਕੰਮ ਪਰ ਲੱਗ ਜਾਂਦਾ ਉਹ ਕੰਧਾਂ ਨਾਲ ਗੱਲਾਂ ਕਰੇ।
ਪਤਲ ਦਿਨ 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 ਚ ਘਰੇ ਜਾਂ ਦਿਨ ਚ ਤਾਂ ਘਰੇ ਲੋ
ਬੰਦਾ ਫੋਨ ਵੀ ਚਲਾਈ ਜਾਂਦਾ ਪਰ ਇੰਨਾ ਕਿੰਨਾ ਕੁ ਚਲਾ ਲਵੇ। ਰਾਤ ਨੂੰ ਤਾਂ ਔਖਾ ਹੁੰਦਾ। ਰਾਤ ਨੂੰ ਕਿਹੜੀ ਰਾਤ ਨੂੰ ਜਮਾਂ ਹੀ ਔਖਾ ਦਿਨ ਦੇ ਵਿੱਚ ਤਾਂ ਤੇਰੇ ਮੇਰੇ ਵਰਗਾ ਚਲੋ ਖੜ ਵੀ ਜਾਂਦਾ ਰਾਤ ਨੂੰ ਤਾਂ ਹੀ ਨਹੀਂ ਖੜਿਆ
ਨਾ ਰਾਤ ਨੂੰ ਗੁਰਪ੍ਰੀਤ ਹੋਣੇ ਆਉਂਦੇ ਨੇ ਆ ਤਾਂ ਨਿਆਣੇ ਆਉਂਦੇ ਨੇ ਭੈਣ ਕੋਲ ਭੈਣ ਭੇਜਦੀ ਆ।
ਨਿਆਣੇ
ਨਹੀਂ ਪਤਾ ਕਿਆ ਹੈ, ਮੈਂ ਮੰਨ ਗਿਆ। ਹੁਣ ਜਿਹੜਾ ਦੁੱਖ ਸੁੱਖ ਨਾ ਹਾਂ ਹਾਂ।
ਹਾਂ ਪਰ ਜਿਹੜੀ ਮਾਂ ਨਾਲ ਆ ਉਹ ਥੋੜਾ ਹੀ ਬਣਦਾ।
ਹੁਣ ਨਿਆਣੇ ਦਾ ਵਿਚਾਰੇ ਚਲੋ ਬੈਠ ਕੇ ਰੌਣਕਾਂ ਲਾ ਲੈਣਗੀਆਂ। ਹੁਣ ਉਹਨੂੰ ਕੋਈ ਪ੍ਰੋਬਲਮ ਆ ਜਾਂ ਕੋਈ ਦੁੱਖ ਆ ਜਾਂ ਤਕਲੀਫ
ਪਰ ਇਹ ਫੋਨ ਕਰ ਲੈਂਦੇ ਨੇ ਜਿਹੜੀ ਉਹ ਤੈਨੂੰ ਦੱਸਾਂ ਕਈ ਵਾਰ ਮੈਂ ਪਰਦਾ ਜੇ ਰੱਖੀ ਹੋਈ ਹੈ ਉਹਨੇ ਹਰ ਇੱਕ ਗੱਲ ਸ਼ੇਅਰ ਕਰਨੀ ਹੈ।
ਸਾਡੇ ਨਾਲ।
ਚੰਗੀ ਗੱਲ ਆ।
ਹਾਂ।
ਘਰ ਏਦਾਂ ਹੀ ਵਸਦੇ ਹੁੰਦੇ ਆ।
ਨਾ ਸ਼ੇਅਰ ਕਰਦੀ ਹਰ ਇੱਕ ਗੱਲ ਜੇ ਕੋਈ ਆਉਂਦਾ ਤਾਂ ਵੀ ਜਿਹਦਾ ਨਹੀਂ ਪਤਾ ਤਾਂ ਵੀ ਜੇ ਕੋਈ ਊਂ ਪੁੱਛਣ ਆਉਂਦਾ ਕੋਈ ਚੀਜ਼ ਤਾਂ ਵੀ।
ਚਲੋ ਬਾਕੀ ਹੁਣ ਬਿਲਕੁਲ ਪ੍ਰਮਾਤਮਾ ਬਾਕੀ ਬਾਈ ਤੰਦਰੁਸਤੀ ਰੱਖੇ।
ਬੰਦਾ ਹੀ ਹੁੰਦਾ।
ਆਪਾਂ ਕਹਿੰਦੇ ਆ ਵੀ ਮਾਤਾ ਦੇ ਵੀ ਘਰ ਦੇ ਵਿੱਚ ਹੁਣ ਖੁਸ਼ੀਆਂ ਆਉਣ।
Thank thank you ਧੰਨਵਾਦ।
ਤੁਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਆਪਾਂ ਵੀ ਕਰਦੇ ਆ।
ਸ਼ੁਕਰੀਆ। ਮੰਮੀ ਨਾ ਲਾ।
ਮਾਤਾ ਤੇਰਾ ਬਹੁਤ ਬਹੁਤ ਧੰਨਵਾਦ ਅਸੀਂ ਫੇਰ ਦੁਬਾਰਾ ਕਰਦੇ ਆ।
ਨਾ ਲਾ। ਨੂਰ ਨਾ ਲਾ।
ਆ ਰੋਂਦੀ ਆ ਤੂੰ ਧੰਨਵਾਦ ਕਰਦਾ ਰੋਂਦੀ ਆ।
ਇਹ ਵਿਚਾਰੇ ਕਿਆ ਕਰੇ ਫਸੀ ਪਈ ਆ ਉਹ।
ਆ ਦੇ ਮੰਮਾ। ਤੂੰ ਕੱਲ ਜਿਹੜੇ ਤੂੰ ਕੱਲ ਮੈਂ ਤੇ ਘਰੇ ਆ ਫਿਰ ਮੈਂ ਮੈਚ
ਕੱਲ ਦਿਨ ਕਿਆ?
ਕੱਲ ਨੂੰ ਉੱਥੇ ਜਾਣਾ।
ਇਹਨੇ ਕੱਲ ਟੂਰ ਤੇ ਨਿਕਲਣਾ।
ਨਾ।
ਇਹ ਟੂਰ ਦਾ ਕੋਈ ਜ਼ਰੂਰੀ ਨਹੀਂ ਕੋਈ ਜ਼ਰੂਰੀ ਨਹੀਂ।
ਜ਼ਰੂਰੀ।
ਮੈਂ ਤੇ ਲਿਖਾ ਲਈ ਉਹ ਨਹੀਂ ਬਣਨਾ ਹੈਗਾ ਜ਼ਰੂਰੀ ਨਹੀਂ ਤੁਹਾਡਾ ਟੂਰ ਦਾ।
ਨਹੀਂ ਹੁਣ ਕਹਿੰਦਾ ਕੱਲ ਭੈਣ ਦੇ ਜੀ ਲੈਂਟਰ ਪੈਣਾ ਬੜੀ ਭੈਣ ਦੇ।
ਕੱਲ ਨੂੰ ਪੈਣਾ?
ਕੱਲ ਨੂੰ ਪੈਣਾ ਉਹਦੇ ਕਰਕੇ ਕਹਿੰਦੇ ਸੀ ਟੂਰ ਤੇ ਜਾਣਾ।
ਹਾਏ ਮਾਤਾ ਮੈਨੂੰ ਜਾ ਜਾਣ ਦੇ। ਆ ਮੈਂ ਵੀਰਾਂ ਨੂੰ ਦਿਖਾ ਦੂੰ।
ਜਿਹੜਾ ਚਾਰ ਪੰਜ ਜਿਹੜਾ ਹਜ਼ਾਰ ਖੰਡ ਉੱਥੇ ਖਰਚਣ ਮਿਲਦੇ ਤੇ ਮੈਂ ਉਹ ਹੱਥ ਨੂੰ ਜਾ ਕੇ ਪਾਰਟੀ ਭਾਈ ਬਰਾਉਣ ਭੇਜੀ ਪਾਣਾ
ਖਰਚੂਗਾ ਨਹੀਂ ਮੈਂ ਤਾਂ ਜਾ ਕੇ ਦੇਖਣਾ ਬੈਠ ਵੀਡੀਓ ਦੇਖਦਾ ਸਾਡੇ ਸਬਸਕ੍ਰਾਈਬਰ ਤੇ ਇਹ ਵੀ ਵਿਚਾਰੇ ਬੈਠੇ ਸਾਨੂੰ ਕਈ ਦਿਨਾਂ ਦੇ ਕਹਿੰਦੇ ਆ।
ਹਾਏ। ਹੂੰ।
ਹੋਲੇ ਕਰਕੇ ਮੇਤੇ ਨਹੀਂ ਜਾ ਹੋਇਆ।
ਇਹ ਕਹਿੰਦਾ ਕਿ ਭੱਜ ਆਇਆ ਵਿੱਚ ਨੂੰ।
ਅੱਜ ਮੈਂ ਸ਼ਾਮ ਨੂੰ ਲੈ ਗਿਆ।
ਨਾ ਅੱਜ ਤੂੰ ਰਹੇ ਥੇ ਅੱਜ ਮੈਂ ਗਿਆ ਕੱਲ ਬਾਜੂ ਹੈ
ਕੱਲ ਨੂੰ ਮੰਗਲਵਾਰ ਆ।
ਨਾ ਵਧੀਆ ਵਧੀਆ ਵਿਚਾਰੇ ਦਾ ਮਸੀ ਜਗ੍ਹਾ ਪੈਣ ਲੱਗੀ ਭਾਈ।
ਮੈਂ ਤਾਂ ਕੋਈ-
ਬਹੁਤ ਆਸਾਂ ਦੀ ਬਹੁਤ ਗਰੀਬੀ ਕੱਟੀ ਆ ਕਹਿੰਦੇ ਵੀ ਸੰਘਰਸ਼ ਕਰਕੇ ਹੀ ਕੁਛ ਨਾ ਕੁਛ
ਹੋਰ।
ਨਹੀਂ ਮੈਂ
ਚੱਲ
ਬਣਦਾ।
ਮੈਂ ਮੈਂ ਮੰਨ ਗਿਆ।
ਮੈਂ ਕਰਦੀ ਆ ਮਨਿੰਦਰ
ਚੱਲ ਕੇ ਕਰਕੇ ਹੁਣ
ਵੀ ਮਾਤਾ
ਡੈਡੀ।
ਵਿਚਾਰੇ ਨੂੰ ਹੈ
ਇੱਕ ਦਿਨ ਦੇ ਵਿੱਚ ਜੇ ਹੁਣ ਆਪਾਂ ਕਹੀਏ ਮੈਂ ਜਾਇਆ ਮੈਂ ਕਿਆ ਚੱਕਰ ਹੋਈ।
ਮੈਂ ਵੀ ਜਾਣਾ ਮੇਰੀ ਭੈਣ ਮੈਨੂੰ ਵੀ ਇਨਵਾਈਟ ਕਰਦੀ ਆ ਮੇਰੀ ਲੈਂਟਰ ਪੈਣਾ ਤੁਸੀਂ ਆ ਜਾਓ।
ਉਹ ਤਾਂ ਜਦੋਂ ਉਹਨਾਂ ਨੇ ਕੋਈ ਮੇਰੀ ਗੱਲ ਉਹਨਾਂ ਨੇ ਮੈਨੂੰ ਦੱਸਿਆ ਕਹਿੰਦੇ ਵੀ ਜਿੱਦਾਂ ਪ੍ਰੋਗਰਾਮ ਕਰਨਾ।
ਉਹ ਤਾਂ ਮੈਂ ਜਾਣਾ ਹੀ ਜਾਣਾ ਉਹ ਤੁਸੀਂ ਰੋਕੂਗੇ। ਉਧਰ ਤਾਂ ਮੈਨੂੰ ਤੁਸੀਂ ਜਾਇਓ ਨਾ ਮੈਂ ਉੱਧਰ ਤਾਂ ਮੈਂ ਬਿਨਾਂ ਪੁੱਛੇ ਚੱਲ ਜਾਣਾ ਵੀ ਭਾਈ ਪ੍ਰੋਗਰਾਮ ਮਸੀ ਮਸੀ ਦੇਣਾ ਹੈ ਮੇਰੀ ਭੈਣ ਦਾ ਮੈਂ ਜਾਣਾ ਉਦੋਂ ਤੁਹਾਨੂੰ ਪੁੱਛਣਾ ਉਦੋਂ ਮੇਰੇ ਦੋ ਪੁੱਤ ਮੇਰੇ ਨਾਲ ਨੇ ਬਸ ਬਸ ਚੜ ਜਾਣਾ
ਲਾ ਲਾ।
ਬਸ ਆ ਸਿੱਧੀ ਬਸ।
ਮੋਰਿੰਡੇ ਵਾਲੀ ਸਿੱਧੀ ਬੱਸ ਖੜੀ।
ਗਾ ਗਾ ਹੈਗਾ ਸਭ ਕਿਹੜੀ ਕਿਤੇ?
ਲਾ ਹਾਂ ਉਹ ਤਾਂ ਨਾ ਖੜ ਜਾ ਸਿੱਧਾ ਖੜੀ ਪਹਿਲਾਂ ਆਹੀ ਰੈਂਪੇ ਟੱਪ ਜੀ।
ਸਾਹਮਣੇ ਸਿੱਧਾ।
ਪੰਜਾਹ ਵਾਰ ਸੋਚ ਕੇ ਜਾਣਾ ਹੈ।
ਚਲੋ ਤਾਂ ਹੁਣ ਜਦ ਕਹਿੰਦੇ ਬੰਦਾ ਵਿਆਹਿਆ ਜਾਂਦਾ ਫਿਰ ਉਹਦੀ ਮੁਰਾਦਾਂ ਹੁੰਦੀ ਜਿਹੜੀ ਉਹ ਪਾਰਨੀ ਪੈ ਜਿਹੜੇ ਹੁੰਦੇ ਨੇ ਮਤਲਬ
ਹਾਂ ਮੁਰਾਦਾਂ ਮੁਰਾਦਾਂ।
ਹੂੰ ਕਬੀਲਾ ਜਿਹੜੇ
ਫਰਜ਼ ਆ।
ਫਰਜ਼ ਉਹ ਨਿਭਾਉਣੇ ਪੈਂਦੇ
ਹਾਂ ਫਰਜ਼ ਉਹ ਨਿਭਾਉਣੇ
ਹਾਂ
ਨੇ ਜੇ ਐਡੀ ਵੀ ਕੋਈ ਗੱਲ
ਨਿਭਾਉਣੇ
ਦੇਖੋ
ਨਹੀਂ।
ਹੂੰ।
ਦੇਖੋ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਵਾਲੇ ਦਿਨ ਲੈ ਕੇ ਆਓ ਆਪਾਂ ਇਹ ਨਹੀਂ ਕਹਿੰਦੇ ਦੇਖੋ ਸਾਡੇ ਦੇ ਵਿੱਚੋਂ ਜੇ ਹੁਣ ਮੰਨ ਲਾ ਇਹ ਜਾਊਗੀ ਤਾਂ ਮੈਂ ਇੱਥੇ ਹੋਊਂਗਾ
ਹੂੰ।
ਹੂੰ।
ਜੇ ਮੈਂ ਜਾਊਂਗਾ ਤਾਂ ਚਰਨਜੀਤ ਕੌਰ ਇੱਥੇ ਹੋਊਗੀ।
ਜੇ ਤੂੰ ਜਾਵੇ ਤਾਂ ਇਹ ਇੱਥੇ।
ਜੇ ਹੁਣ ਮੰਨ ਲਓ ਉਹਨਾਂ ਨੇ ਕੋਈ ਪ੍ਰੋਗਰਾਮ ਰੱਖਦੇ ਆ ਚਲੋ ਬਾਕੀ ਸਮੇਂ ਦਾ ਨਹੀਂ ਪਤਾ ਵੀ ਸਮਾਂ ਕਿਹੋ ਜਿਹਾ ਅੱਗੇ ਆਉਂਦਾ ਪਰ ਦੋਹਾਂ ਦੇ ਵਿੱਚੋਂ ਸਾਡਾ ਇੱਕ ਜਣਾ ਜ਼ਰੂਰ ਜਾਊਗਾ। ਚਾਹੇ ਇਹ ਜਾਵੇ ਚਾਹੇ ਜਾਵਾਂ ਮੈਂ ਮੈਂ ਤਾਂ ਇਹਨੂੰ ਕਹਿਣਾ ਕਿਉਂਕਿ ਹੁਣ ਮਾਤਾ ਤੇਰੇ ਕੋਲ ਹੈਗੀ ਆ ਮਾਤਾ ਨੂੰ ਅੱਜ ਦਾ ਦਿਨ ਰੋਕੋ ਸ਼ਾਮ ਨੂੰ ਆਪਾਂ ਤਿਆਰੀ ਕਰੀਏ ਜਾਈਏ ਮਾਜਰੀ ਕੱਲ ਨੂੰ ਮੈਨੂੰ ਮਿਹਣਾ ਨਾ ਮਾਰਨ ਵੀ ਤੂੰ ਆਇਆ ਨਹੀਂ।
ਨਾ ਇਹ ਤਿੰਨ ਜਾਣਾ ਇਹ ਦੇਖੋ ਜੀ ਮੇਰੀ ਗੱਲ ਸੁਣੋ ਇਹ ਤਿੰਨ ਜਾਇਆ ਕਰਨਗੇ ਇਹ ਇਕੱਲਾ ਜਾਇਆ ਕਰਨਗੇ ਇਹ ਤਿੰਨ ਜਾਣਗੇ।
ਪਿਆਰ ਦੀ ਗੱਲ ਆ ਇਹ।
ਮੈਂ ਉਹੀ ਕਹਿੰਦਾ ਹੁਣ ਤਿੰਨਾਂ ਦੀ ਸਪੋਰਟ ਇੱਥੇ ਡਰ ਨਹੀਂ ਹੋਣਾ ਚਾਹੀਦਾ ਇਹਨੂੰ।
ਹਾਂ ਹਾਂ ਦਾਦੀ ਹੋ ਗਿਆ।
ਮੈਂ ਇਕੱਲਾ ਹੈ ਮੈਨੂੰ ਮੈਂ ਇਕੱਲਾ।
ਹੋਏ ਦੋ ਚਾਰ ਸਾਲ ਮੈਂ ਬਹੁਤ ਆ।
ਤੈਨੂੰ ਮਹਾਰਾਜ ਦਾ ਹੈਗਾ।
ਮਹਾਰਾਜ ਤਾਂ ਸਭ ਨਾਲ ਆ ਪਰਮਾਤਮਾ ਸਭ ਨਾਲ ਆ ਜਿਹੜੇ ਵੀਡੀਓ ਦੇਖਦੇ ਉਹਨਾਂ ਨਾਲ ਵੀ ਤਾਂ ਤੁਹਾਡੇ ਨਾਲ ਵੀ ਪਰਮਾਤਮਾ ਸਭ ਨਾਲ।
ਸਭ ਨਾਲ ਹੈ। ਹੌਸਲਾ ਹੌਸਲਾ।
ਹੌਸਲਾ ਹੌਸਲਾ ਸਭ ਤੋਂ ਬੜੀ ਚੀਜ਼।
ਹੌਸਲਾ ਬੜੀ ਚੀਜ਼ ਹੈ ਸਭ।
ਇੱਕ ਮਾੜਾ ਮੋਟਾ ਮੈਨੂੰ ਦੇਣੇ ਵਾਲਾ ਹੋਊਗਾ ਇੱਕ ਖਾਣੇ ਵਾਲਾ ਹੋਊਗਾ ਮੈਂ ਤਾਂ ਉਹ ਦੀ ਉਹ ਜਿਹੀ ਮੰਨ ਕੇ ਚੱਲ ਜੇ ਇਹ ਹੁਣ ਬਚਤ ਕਰੂਗਾ ਉੱਧਰ ਹੁਣ ਖਾਣੇ ਵਾਲਾ।
ਦੇਖ ਮੇਰੀ ਗੱਲ ਸੁਣ ਚਰਨਜੀਤ।
ਪੰਜੇ ਕੋਲ ਇੱਕ ਸਾਥ ਨਹੀਂ ਹੁੰਦਾ।
ਪੰਜੋ ਨਹੀਂ ਪਤਾ ਕਿਆ ਗੱਲ ਆ। ਜੇ ਹੁਣ ਆਪਾਂ ਕਿਸੇ ਸਿਆਣੇ ਨੇ ਗੱਲਾਂ ਇਹ ਸੱਚੀਆਂ ਕਹੀਆਂ ਵੀ ਬੰਦੇ ਨੂੰ ਉਦੋਂ ਕਬੀਲਦਾਰੀ ਪਤਾ ਲੱਗਦੀ ਆ ਜਦੋਂ ਉਹਦੇ ਗਾਹਾਂ ਲਾਭ ਹੁੰਦੀ ਆ।
ਆਪਣੇ ਸਿਰ ਪੈਂਦੀ ਹੈ ਹੂੰ ਸਿਰ
ਹੁਣ ਜਦੋਂ ਸਿਰ ਪੈਂਦੀ ਆ। ਹੁਣ ਹੁਣ ਤੈਂ ਖਬਰੇ ਮਾਤਾ ਨੂੰ ਕਿੰਨਾ ਕੁ ਤੰਗ ਕਰਿਆ ਤਾਂ ਛੋਟੀ ਹੁੰਦੀ ਮੰਮੀ ਟਾਪੀ ਮੰਮੀ ਚੁੱਪੇ ਮੰਮੀ ਚੁੱਪ ਲੈ ਲੈ।
ਅਸੀਂ ਨਹੀਂ ਨਹੀਂ ਪਤਾ ਮੈਂ ਦਾਦਾ ਆਖੀਆਂ ਜਦੀ ਸੋਜੀ ਸੰਭਲੀ ਆ।
ਮੰਮੀ ਖਾਦਾ ਬਚਪਨ ਦੇ ਵਿੱਚ ਜਦੋਂ ਇਹ ਛੋਟੇ ਛੋਟੇ ਜਿਹੇ ਨਿਕਦੇ ਤੁਸੀਂ ਨੂੰ ਚੀਜ਼ ਦਵਾਈ ਨਹੀਂ ਕੋਈ?
ਨਹੀਂ ਮੇਰੀ ਗੱਲ ਸੁਣ ਇੱਕ ਜਦ ਇਹ ਪਹਿਲਾਂ ਤਾਂ ਹਾਂ ਹਾਂ ਪਹਿਲਾਂ ਤਾਂ ਬਾਪ ਦੀ ਬਥੇਰੀ ਖੁੱਲੀ ਚੀਜ਼ ਬਹੁਤ ਖੁੱਲੀ ਚੀਜ਼ ਹੁੰਦੀ ਜਦ ਤੱਕ ਮੁੱਕ ਗਿਆ ਜਿਸ ਤਰ੍ਹਾਂ ਮੁੱਕ ਗਿਆ ਨੂਨ ਤੇ ਵੀ ਔਖੇ ਹੋ ਗਏ ਸਿੱਧੀ ਗੱਲ
ਹਾਂ, ਸੁਣਾ। ਇੱਕੋ ਸੁਣਾਈ। ਹਾਂ। ਬਸ ਖਤਮ। ਬਸ ਖਤਮ ਬਸ ਗੱਲ ਖਤਮ ਹੋ ਗਈ।
ਹਾਂ ਬਹੁਤ ਗਰੀਬੀ ਕੱਟੀ ਆ।
ਦੇਖੋ ਪਤਾ ਹੈ
ਗਰੀਬੀ ਕੱਟੀ ਆ ਬਹੁਤ ਹਾਂ ਨਾ ਨਾ ਕਦੇ ਨਹੀਂ ਜਵਾਕਾਂ ਨੇ ਕੋਈ ਗੱਲ ਨਹੀਂ
ਫੇਰ ਅਸੀਂ ਐ ਨਹੀਂ ਦੇਖ ਕੇ ਕਿਸੇ ਨੂੰ ਕਿਹਾ ਵੀ ਜੇ ਉਹ ਖਾਂਦਾ ਵੀ ਅਸੀਂ ਲੈਣਾ ਹੀ ਲੈਣਾ। ਅਸੀਂ ਕਹਿੰਦੇ ਵੀ ਬਸ ਐ ਸਬਰ ਕਰਿਆ ਸੀ ਦੇਖ ਕੇ ਵੀ ਅੱਜ ਨਹੀਂ ਤਾਂ ਕੱਲ ਕਦੇ ਅਸੀਂ ਆਹ ਚੀਜ਼ ਨੂੰ ਹੱਥ ਲਾਉਂਗੇ
ਲਾਵਾਂਗੇ
ਦੇਖ ਚਰਨਜੀਤ
ਛੂੰਗੇ ਖਾਉਂਗੇ।
ਲਾਵਾਂਗੇ
ਮੈਂ ਤੈਨੂੰ ਦੱਸਦਾ ਬਗਾਨੀਆਂ ਬਾਹਾਂ ਤੇ ਕੋਈ ਮਾਣ ਨਹੀਂ ਹੁੰਦਾ।
ਕਰਿਆ ਵੀ ਨਹੀਂ ਅਸੀਂ ਕਦੇ।
ਉਹ ਗੱਲ ਕਰਦਾ ਮੈਂ ਬਗਾਨੀਆਂ ਬਾਹਾਂ ਤੇ ਕੋਈ ਮਾਣ ਨਹੀਂ ਹੁੰਦਾ।
ਕਦੇ ਮਾਰ ਦੇ ਉਹਦੇ ਘਰ ਦੇ ਕੋਈ ਨਹੀਂ ਅੱਜ ਬਥੇਰਾ ਕੁਛ ਹੈ
ਆਪਣੇ ਆਪਣਾ ਜਿਹੜਾ ਆਪਣਾ ਹੁੰਦਾ ਹੈ, ਚਾਹੇ ਉਹ ਰੁਪਈਏ ਦੀ ਵੀ ਚੀਜ਼ ਲਿਆ ਕੇ ਦੇਵੇ ਪਰ ਉਹਨੂੰ ਫਿਕਰ ਹੁੰਦਾ ਹੈ ਵੀ ਮੈਂ ਘਰ ਨੂੰ ਉਹ ਲੈ ਕੇ ਜਾਣੀ ਆ। ਬਗਾਨੇ ਨੇ ਨਹੀਂ ਤੁਹਾਨੂੰ ਪੁੱਛਣਾ ਵੀ ਤੁਸੀਂ ਰੋਟੀ ਖਾਧੀ ਕਿ ਨਹੀਂ ਖਾਧੀ ਕੋਈ ਕਿਸੇ ਨੂੰ ਉਹ ਨਹੀਂ।
ਬਗਾਨੇ ਦਾ ਚਾਚੇ ਤਾਂ ਬੈਠੇ ਨੇ ਕੋਈ ਨਹੀਂ ਪੁੱਛਦਾ
ਮੈਂ ਤੈਨੂੰ ਮੈਂ ਦੱਸਦੀ ਆ।
ਉਹ ਸਮੇਂ ਪਹਿਲੇ ਤੇ ਵੀ ਜਿਹੜੇ ਚਾਚੇ ਤਾਏ ਇੱਕ ਦੂਏ ਤੇ ਮਰਦੇ ਹੁੰਦੇ ਤੇ
ਪੁੱਛਦੇ ਸੀ ਹਾਂ ਮਰਦ ਉਹ ਨਹੀਂ ਹੈਗੇ
ਤੁਹਾਨੂੰ ਦੱਸ
ਹੁਣ ਨਹੀਂ ਉਹ ਸਮੇਂ ਰਹੇ।
ਉਹ ਤਾਂ ਕਹਿੰਦੇ ਤੇਰੇ ਹੱਥ ਦੇ ਹੈਗੇ ਉਹ ਵੀ ਬੰਦੇ ਦੇ
ਤੁਹਾਨੂੰ ਦੱਸਦੀ ਆ ਤੁਹਾਨੂੰ ਕਦੇ ਬਾਥਰੂਮ ਦੇਖ ਕੇ ਤੁਹਾਨੂੰ ਕਦੇ ਖੁਸ਼ੀ ਚੜੀ ਹੋਣੀ ਹੈ?
ਖਤਮ ਹੋ ਗਏ ਉਹ ਸਮੇਂ।
ਨਹੀਂ ਚੜੀ ਹੋਣੀ।
ਹਾਂ।
ਨਹੀਂ ਮਤਲਬ ਬਣਿਆ ਹੋਇਆ ਕਿਸੇ ਦੇ ਬਣਿਆ ਹੋਇਆ।
ਕਾਹਦੇ? ਹਾਂ।
ਸਾਡੇ ਨਹੀਂ ਦੀ ਹੁੰਦਾ ਸੁਣ ਲੈ ਅਸੀਂ ਕਿਸੇ ਦੇ ਜਾਂਦੇ ਹੁੰਦੇ ਨਹਾਉਣ ਨੂੰ ਅੱਜ ਦੀ ਗੱਲ ਦੱਸਦੇ ਜਿੱਦਣ ਸਾਡੇ ਬਾਥਰੂਮ ਬਣਿਆ ਨਾ ਸੀ ਮਤਲਬ ਸਰਕਾਰੀ ਸਾਨੂੰ ਪੈਸੇ ਮਿਲੇ ਸਾਡਾ ਬਾਥਰੂਮ ਬਣਿਆ।
ਇੰਨੀ ਖੁਸ਼ੀ ਦੀ
ਸਾਨੂੰ ਇੰਨਾ ਆਪਣੇ ਘਰ ਪਾਉਣ ਦੇ ਚਾਅ ਨਹੀਂ ਸੀ ਜਿੰਨਾ ਸਾਨੂੰ ਬਾਥਰੂਮ ਬਣਾਉਣ ਦਾ ਚਾਅ ਹੋ ਗਿਆ ਸੀ ਸਾਨੂੰ।
ਸਾਡਾ ਪਰਦਾ ਹੋ ਗਿਆ।
ਵੀ ਸਾਡਾ ਪਰਦਾ ਹੋ ਗਿਆ ਸਾਨੂੰ ਕੋਈ ਆ ਨਹੀਂ ਕਹੂਗਾ ਵੀ ਅੱਜ ਅ- ਅਸੀਂ ਨਹਾਉਣਾ।
ਲੈ ਸੁਣ ਲਓ ਗੱਲ ਬਾਥਰੂਮ ਦੀ ਸੁਣ ਲਓ।
ਹੂੰ।
ਬਾਥਰੂਮ ਦਾ ਲੈਂਟਰ ਪਿਆ ਹੈ ਮੈਨੂੰ ਬੁਲਾਇਆ ਜੀ ਮੈਂ ਨਹੀਂ ਗਿਆ।
ਗਿਆਰਾਂ ਮਹੀਨੇ ਲਾ ਕੇ ਆਇਆ
ਹੈ ਮੈਨੂੰ ਇੱਕ ਵਾਰ ਨੀ ਇਹਨਾਂ ਨੇ ਵਧਾਈਆਂ ਦਿੱਤੀਆਂ ਇੱਕ ਵਾਰ ਨੀ ਇਹਨਾਂ ਨੇ ਧੰਨਵਾਦ ਕਰਿਆ ਚਲੋ ਧੰਨਵਾਦ ਕਰ ਦਿੰਦੇ।
ਨਾ ਨਾ ਧੰਨਵਾਦ ਮੈਨੂੰ ਮਿਲ ਨਹੀਂ ਮਿਲ ਕੇ
ਸਾਰੇ ਕੱਪੜੇ ਧੋ ਗਏ ਤੇ ਇਹ ਧੰਨਵਾਦ ਜੀ
ਹਾਂ ਉੱਥੇ ਹੀ ਤਾਂ ਮੈਂ।
ਮਿਲ ਮਿਲ ਜੁਲ ਕੇ ਹੀ ਹੋਇਆ ਹੈ ਸਭ ਦੇ ਨਾਲ।
ਹਾਂ
ਮੈਂ ਉਹੀ ਗੱਲ ਸਾਨੂੰ ਇੰਨੀ ਖੁਸ਼ੀ ਦੀ ਲੋਕ ਕੋਠੀਆਂ ਪਾ ਕੇ ਖੁਸ਼ ਹੁੰਦੇ ਜਾਂ ਸਾਨੂੰ ਬਾਥਰੂਮ ਦੀ ਬਣਨ ਦੀ ਖੁਸ਼ੀ ਇੰਨੀ ਦੀ ਉਹਨਾਂ ਨੇ ਇੰਨੀ ਗਰੀਬੀ ਕੱਟੀ ਆ।
ਪਰੌਂਠੇ ਲਾ ਕੇ ਹਲਵਾ ਦਿੰਦੇ ਤੇ ਇਹ ਮੇਰੀ ਗੱਲ ਸੁਣ ਇਹ ਕਹਿੰਦਾ ਮੈਨੂੰ ਪੁੱਛਿਆ ਨਹੀਂ ਪਰੌਂਠੇ ਲਾ ਕੇ ਹਲਵਾ ਦਿੰਦੇ ਤੇ ਸੀ
ਹਾਂ ਗਰੀਬੀ।
ਉਹ ਤਾਂ ਧੰਨ ਵਾਲੇ ਭੁਲੇਖੇ ਮੈਨੂੰ ਵੀ ਪਾਣੀ ਲੱਗ ਜਾਂਦਾ ਤਾ।
ਦੋਏ ਦਾ ਘਰ ਆ ਹੀਲੇ
ਹਾਂ ਹੀਲੇ ਵਸੀਲੇ ਮੈਂ ਵੀ ਪਲੀ ਜਾਂਦਾ ਤਾ।
ਤੇ ਉਹ ਗੱਲ ਕਰਦੀ ਮੈਂ ਵੀ ਬਹੁਤ ਗਰੀਬੀ ਦੇਖੀ ਆ।
ਜਦੋਂ ਦੋ ਦੋ ਆਲੂ ਵਾਲੇ ਚਾਰ ਹੋਰ ਵਾਲੇ ਬੰਦੇ ਸੀ
ਵੇ ਲੋਕਾਂ ਨੂੰ ਜਿਵੇਂ ਕੋਠੀਆਂ ਪਾ ਕੇ ਕਹਿ ਦਿੰਦੇ ਵੀ ਸਾਡੇ ਘਰ ਬਣ ਗਿਆ ਪਰ ਜਦ ਸਾਡਾ ਘਰ ਪਰਮਾਤਮਾ ਬਣਾਊਗਾ ਕੋਈ ਦਿਨ ਉਹ ਵੀ ਆਊਗਾ।
ਚਲੋ ਬਿਲਕੁਲ ਦੇਖੋ।
ਤੇ ਪਰ ਇੱਕ ਗੱਲ ਸਾ- ਮੈਂ ਆਪ ਵੀ ਮਾਣ ਬਖਸ਼ਦੀ ਵੀ ਅਸੀਂ ਝੁੰਗੀ 'ਚ ਬੈਠੇ ਹਾਂ ਜਾਂ ਸਾਡੇ ਸਿਰ ਤੇ ਕਰਜ਼ਾ ਨਹੀਂ। ਜੇ ਸਾਡੇ ਸਿਰ ਤੇ ਕਰਜ਼ਾ ਚੜ ਜਾਂਦਾ ਸੀ ਮਹਿਲ ਖੜਾ ਕਰ ਲੈਂਦੇ ਨਾ ਉਹਦਾ ਫਾਇਦਾ ਕੋਈ ਨਹੀਂ ਤੀ।
ਹਾਂ। ਦੇਖ ਚਰਨਜੀਤ।
ਵਧੀਆ ਕਬੀਲਦਾਰੀ ਮੰਮੀ ਨੇ ਉਹਦੇ ਵਿੱਚ ਕਿਉਂ ਤੀ ਹੁਣ ਗਾਹਾਂ ਮਹਾਰਾਜ ਰੰਗ ਆਪੇ ਲਾਊਗਾ ਉਹਨੇ ਲਾਉਣਾ ਉਹਨੂੰ ਫਿਕਰ ਆ ਠੀਕ ਹੈ ਨਾ।
ਖਤਮ।
ਹੁਣ ਜੇ ਸਾਡੇ ਸਿਰ ਤੇ ਕਰਜ਼ਾ ਚੜ ਜਾਂਦਾ ਮੰਮੀ ਹੋਰ ਜਗ੍ਹਾ ਪਾ ਦਿੰਦੀ ਚਲ ਇੱਕ ਕਮਰਾ ਵਧੀਆ ਜਦ ਅਸੀਂ ਬਣਾ ਲੈਂਦੇ ਫੇਰ ਸਾਨੂੰ ਬਹੁਤ ਔਖਾ ਸੀ ਕਿਉਂਕਿ
ਕਿਆ ਕਰਦੇ? ਔਖਾ
ਇੱਕ ਮੰਡੀ ਵੇਚਣੀ ਨਹੀਂ
ਅੱਜ ਦੇ ਟਾਈਮ 'ਚ ਵਿਆਜ ਨਹੀਂ ਦੀ ਉਤਰਨਾ ਉਤਰਨਾ ਨਹੀਂ ਦੀ ਹੈਗਾ।
ਉਤਰਨਾ ਨਹੀਂ ਉਤਰਨਾ ਨਹੀਂ।
ਚਲੋ ਚਾਹੇ
ਤੇ ਬਾਕੀ ਚੱਲ ਕੋਈ ਗੱਲ ਨਹੀਂ ਚਰਨਜੀਤ।
ਹੌਲੀ ਹੌਲੀ ਜਗ੍ਹਾ ਬਣ ਜੂਗੀ।
ਹਾਂ, ਪਰਮਾਤਮਾ ਜੇ ਕਹਿੰਦੇ ਸਾਨੂੰ ਇੱਥੇ ਲੈ ਕੇ ਆਇਆ ਤਾਂ ਉੱਥੇ ਵੀ ਲੈ ਕੇ ਜਾਊਗਾ।
ਚਲੋ ਪਾ ਮਾਂ ਨੇ ਇੱਕ ਗੱਲ ਆ ਮੈਂ ਇੱਕ ਗੱਲ ਹੂੰ।
ਮਿਹਨਤ ਪਰ ਆਪਣਾ ਵਿਸ਼ਵਾਸ ਰੱਖੋ, ਠੀਕ ਆ। ਪ੍ਰਮਾਤਮਾ ਜੇ ਅੱਜ ਕੱਚਾ ਤਾਂ ਕੱਲ੍ਹ ਨੂੰ ਪੱਕਾ ਵੀ ਹੋਊਗਾ, ਪਰ ਕਿਸੇ ਦਾ ਪੱਕਾ ਦੇਖ ਕੇ ਆਪਣਾ ਕੱਚਾ ਨਾ ਢਾਓ।
ਦੇਖ ਮਾਂ।
ਅਸੀਂ ਨਹੀਂ ਢਾਓ ਅਸੀਂ ਢਾਇਆ
ਹੂੰ ਮੇਰੀ ਗੱਲ ਇੱਕ ਆ,
ਬਸ
ਨਹੀਂ
ਮਾਂ ਦੇਖ ਚਾਹੇ ਮੈਂ ਝੁੰਗੀ ਤਾਂ ਕੱਢ ਲਵਾਂ ਚਾਹੇ ਮੈਂ ਕਿਵੇਂ ਮਰਜ਼ੀ ਕਰ ਤੰਬੂ ਤਾਣ ਕੱਢ ਲਵਾਂ ਪਰ ਮੇਰੇ ਪੁੱਤ ਦਾ ਕੱਖ ਨਾ ਵਿੰਗਾ ਹੋਵੇ।
ਹੂੰ
ਮੇਰਾ ਪੁੱਤ ਜਿੱਥੇ ਮੈਂ ਸਾਰੀ ਦੁਨੀਆ ਵਸਦੀ ਜਿੱਥੇ ਮੇਰੇ ਜਿੱਥੇ ਮੇਰੇ ਪੁੱਤ ਵੀ ਮੈਂ ਉੱਥੇ ਕਿਆ ਕਰਨਾ ਦੀ ਵਿਚਾਰ ਉੱਥੇ ਬਾਹਰ ਬੈਠੇ ਗਿਆ ਮੈਂ ਕਿਆ ਕਰਨੀ ਕੋਠੇ ਤੇ ਕਰਨੀ ਨੇ।
ਬਸ, ਧੀ ਪੁੱਤ ਨਾਲੇ ਹੁੰਦਾ। ਉਹ ਮੈਂ ਮਹਿਲ ਕਿਆ ਕਰਨੇ ਆ? ਹਾਂ
ਝੁੰਗੀ ਦੇ ਟਾਈਮ ਕੱਢ ਮੇਰੇ ਪੁੱਤ ਬਸ ਰਾਜੀ ਰਹੇ। ਮਹਾਰਾਜ ਸਾਹਿਬ ਸਭ ਧੀ ਪੁੱਤ ਮੇਰੇ ਨੇ। ਸਭ ਰਾਜੀ ਰੱਖੇ ਦੁੱਖ ਨਾ ਸਿਖਾਵੇ।
ਹੂੰ
ਜਿਹੜੇ ਬਾਹਰ ਬੈਠੇ ਨੇ ਪੰਜਾਬ 'ਚ ਸਭ ਮੇਰੇ ਨੇ।
ਬਿਲਕੁਲ, ਸਭ ਦੇ ਪੁੱਤਰ। ਹਾਂ, ਤੇ ਬਾਕੀ ਹੁਣ ਤੇਰੀ ਮਾਤਾ ਕਿਆ ਸਲਾਹ ਬਣਦੀ ਆ?
ਹਾਂ ਬਸ। ਮੇਰੇ ਪੁੱਤਾਂ ਨਾਲ ਹੀ ਚੀਜ਼ ਹੁੰਦੀ ਮੇਰੀ ਸਲਾਹ ਜਾਣ ਦੀ।
ਏ ਮੇਰੀ ਗੱਲ ਸੁਣ ਲੈ ਮਾਤਾ, ਮਜ਼ਾਕ ਨਹੀਂ ਕਰਦਾ ਮੈਂ।
ਹਾਂ ਹਾਂ।
ਜਿੱਥੇ ਤੂੰ ਇੰਨੇ ਦਿਨ ਰਹਿ ਗਈ, ਇੱਕ ਦਿਨ ਹੋਰ ਸਹੀ।
ਹੂੰ। ਨਾ ਭਾਈ।
ਕੱਲ ਨੂੰ ਤੂੰ ਸ਼ਾਮ ਤੱਕ ਚਲੇ ਜਾਈਂ, ਮੈਂ ਆ ਜਾਊਂ। ਮੈਂ ਅੱਜ ਸ਼ਾਮ ਨੂੰ ਉੱਡ ਜਾਣਾ।
ਨਾ ਭਾਈ। ਹੂੰ।
ਹੁਣ ਨਾ ਮੁੜਦੇ ਤੁਸੀਂ
ਉਹ ਉਹ ਨਹੀਂ, ਮੋਟਰਸਾਈਕਲ ਤੇ ਚਲੇ ਜਾਣਾ।
ਨਾ ਚੱਲ
ਯਾਰ ਉਹ ਮੈਨੂੰ ਤਾਂ ਮੇਰੀ ਭੈਣ ਕਹਿੰਦੀ ਤੂੰ ਆ ਜਾ ਵੀ ਛੋਟੇ ਜਿਹੇ ਨੂੰ ਉਹਨਾਂ ਨੇ ਖਿਲਾਉਣਾ ਖਿਲਾਉਣਾ ਮੈਨੂੰ
ਇਹ ਲੈਂਟਰ ਦੇ ਵਿੱਚ ਤੂੰ ਖਿਲਾਉਣਾ ਉਹਨਾਂ ਨੇ ਵਿਚਾਰਿਆਂ ਨੇ, ਉਹਨਾਂ ਨੇ ਕੰਮ ਕਰਨਾ ਉੱਥੇ ਲੈਂਟਰ ਵਿੱਚ।
ਫੇਰ ਕਿਆ ਹੋ ਗਿਆ? ਇਹ ਤਾਂ ਇੱਧਰ ਉਠਾ ਦੇਣੀ ਹੈ।
ਹਾਂ, ਤੁਸੀਂ ਮੈਨੂੰ ਜਾਣ ਦੋ।
ਮਿਸਤਰੀ ਜਿਹੜੇ ਤੇਰੇ ਮੇਰੇ ਨਾਨਕਿਆਂ ਦੇ
ਨਾ ਨਹੀਂ ਨਹੀਂ ਉੱਥੇ ਕਿਆ
ਹਾਂ,
ਨਹੀਂ ਖੜ ਗੱਲ ਖੜ ਗੱਲ ਨਿਬੇੜ ਜਿਹੜੇ ਮੇਰੇ ਨਾਨਕਿਆਂ ਦੇ ਮਿਸਤਰੀ ਆ, ਤੁਸੀਂ ਲਾਇਓ ਮਾਨੂੰ ਗੱਲੇ ਨੇ ਲੈਂਟਰ ਪਾ ਦੇਣਾ ਤੁਸੀਂ ਲਾਇਓ ਵੀਰੇ ਮਾਮੇ ਨਾਨੇ
ਕਰਨਾ? ਉੱਥੇ ਕਿਆ ਕਰਨਾ? ਕਰਨਾ
ਉਹ ਤਾਂ ਮੈਨੂੰ ਪੁੱਛਦੇ ਆ, ਕਹਿੰਦੇ ਦੱਸ ਭਣੋਈਏ ਅਸੀਂ ਆਈਏ ਜਾਂ ਤੂੰ ਆਊਂਗਾ?
ਤੁਸੀਂ ਲਾਇਓ ਹਾਂ ਤੇਰੇ ਚੱਕੜ ਦੇ ਖੜਕਾਇਆ ਕਰ ਲਈਏ
ਜੇ ਤੂੰ ਆਉਣਾ ਕੱਲ ਕੱਲ ਮੈਂ ਉਹਨੂੰ ਕਹਿ ਤਾ ਮੈਂ ਆ ਕੇ ਜਾਣਾ, ਕੱਲ ਆਈ ਨਹੀਂ ਉਹ ਕਾਹਤੇ, ਉਹਨੂੰ ਪਤਾ ਮੈਂ ਨਹੀਂ ਆਉਣਾ ਹੈ। ਜੇ ਮੈਂ ਉਹਨੂੰ ਕਹਿ ਤਾ ਵੀ ਤੁਸੀਂ ਲੈਂਟਰ ਪਾਉਣ ਨਹੀਂ ਜਾਣਾ ਤਾਂ ਉਹਨਾਂ ਨੇ ਜਾਣਾ ਹੀ ਨਹੀਂ।
ਨਹੀਂ ਉਹ ਪ੍ਰਾਹੁਣਾ ਕਹਿੰਦਾ ਮੈਂ ਕੱਲੇ ਨਹੀਂ ਪਾਣਾ ਤੁਹਾਨੂੰ ਬਸ ਤੁਸੀਂ ਤੁਹਾਡਾ ਇੰਨਾ ਹੀ ਧੰਨਵਾਦ ਤੁਸੀਂ ਕੰਧਾਂ ਖੜੀਆਂ ਕਰਤੀਆਂ ਬਸ ਬਹੁਤ ਧੰਨਵਾਦ
ਹਾਂ, ਪ੍ਰਾਹੁਣੇ ਨਹੀਂ ਪਾਣਾ ਲੈਂਟਰ, ਗੱਲਾਂ ਨਾਲ ਪਾਤਾ ਆਪਾਂ ਨੇ, ਬਸ ਕੋਠੀ ਛੱਡਤੀ।
ਚਲੋ। ਚੱਲ ਤੁਸੀਂ ਇੰਨਾ ਬਹੁਤ ਆ ਜਿਹੜਾ ਉਹਨਾਂ ਦੇ ਨਾਲ
ਚਲੋ ਬਾਕੀ ਚਲੋ
ਨਾ ਬਹੁਤ
ਖੜੇ ਆ
ਮਾਤਾ ਮੰਨ ਗਈ, ਮੈਨੂੰ ਪਤਾ ਮਾਤਾ ਦੀ ਜਿਹੜੀ ਇਹ ਮੁਸਕਾਨ ਆ ਨਾ, ਇਹ ਹਾਸੀ ਆ, ਇਹ ਹਾਂ ਦੀ ਆ।
ਆਓ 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 ਨਾ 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 ਨਾ।
ਤੂੰ ਫੋਨ ਕਰ ਆਪਣੇ ਭਾਈ ਨੂੰ, ਲੱਡੂ ਨੂੰ, ਵੀ ਭਾਈ ਆਈ ਨਾ।
ਮੇਰਾ ਭਾਈ ਆ ਮੇਰਾ ਭਾਈ ਆ।
ਲੱਡੂ ਲੱਡੂ ਉਹਨੂੰ ਫੋਨ ਕਰ ਵੀ ਭਾਈ ਆਈ ਨਾ, ਤੇ ਮੰਮੀ ਮੰਨ ਗਈ, ਕੱਲ ਨੂੰ ਆ ਜੀ ਸ਼ਾਮ ਨੂੰ ਆ ਕੇ
ਮੇਰਾ ਭਾਈ ਆ।
ਹਾਂ।
ਮੰਮੀ ਨੂੰ ਲੈ ਜੀ।
ਉਹ ਤਾਂ ਆਇਆ ਖੜਾ ਬਸ
ਨਾ ਤੂੰ ਛੱਡ ਕੇ ਨਹੀਂ ਆ ਸਕਦਾ ਤੁਸੀਂ
ਤੇ ਮੈਂ
ਉਹ ਤਾਂ ਆਇਆ।
ਲਿਆ ਸਕਦੇ ਛੱਡ ਕੇ ਕਹਿੰਦੇ ਤੂੰ ਲੈ ਜੀ।
ਇਹ ਜਾਣ ਦਾ ਡਰ ਆ।
ਆਉਣੇ ਆਈ ਉਹ ਤਾਂ ਕਿਤੇ ਆਉਂਦਾ ਹੋਣਾ ਰਾਤ ਨੂੰ ਨੂੰ।
ਉਹ ਮੈਂ ਕਿਹਾ ਪਰਵਾਹ ਨਹੀਂ, ਤੂੰ ਖੜਤਾ ਸਹੀ ਮਾਤਾ, ਰਾਹ 'ਚ ਹੀ ਮੋੜ ਦੂੰ ਮੈਂ ਤਾਂ। ਤੇ ਬਾਕੀ ਚਲੋ ਠੀਕ ਆ ਜੀ। ਤੇ ਮਾਤਾ ਸਾਡਾ ਕਹਿਣਾ ਚਾਹੀਦੇ ਜੇ ਨੂੰ ਵਿਚਾਰੀ ਜੇਕਰ ਅਸੀਂ ਫੋਨ ਕਰਕੇ ਕਿਹਾ, ਉਕਣੀ ਵਿਚਾਰੀ ਇਹ ਭੱਜੀ ਆਉਂਦੀ
ਰਾਜੀ ਰੱਖੇ
ਜਿੱਦਣ ਮੰਮੀ ਤੇ ਜਗ੍ਹਾ ਪੈਣੀ ਆ, ਮੈਂ ਮਹੀਨਾ ਨਹੀਂ ਰਹਿਣਾ
ਆ। ਤੇ ਅੱਜ ਵੀ ਤੇ ਅੱਜ ਅੱਜ ਵੀ ਮਾਤਾ ਨੇ ਸਾਡੀ ਪਿੱਠ ਨਹੀਂ ਲੱਗਣ ਦੇਣੀ ਤੇ ਇਹਨੇ ਲੱਗਣ ਨਹੀਂ ਦਿੱਤੀ।
ਉਹ ਸਾਡੇ ਨਾਲ ਆਪ ਮਾਤਾ
ਅੱਜ ਮਾਤਾ ਦੀ ਫੇਰ ਇੱਕ ਛੁੱਟੀ ਅਸੀਂ ਵਧਾ ਦਿੱਤੀ।
ਹਲੋ।
ਤੇ ਬਾਕੀ ਠੀਕ ਆ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਨੂੰ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਚੜ੍ਹਦੀ ਕਲਾ ਕਰਾਉਣਾ ਤੇਰਾ ਤੇ ਬੰਦ ਕਰ ਦੇ ਵੀਡੀਓ।
ਲਓ ਜੀ, ਮੈਚ ਜਿੱਤ ਗਏ ਤੇ ਮੈਂ ਪਹੁੰਚ ਗਿਆ ਘਰੇ, ਤੇ ਸਾਡੀ ਟੀਮ ਮਾਣੇ ਮਾਜਰਾ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ।
ਹਾਂਜੀ ਬਾਬਾ ਜਿੱਤ ਕੇ ਆਇਆ।
ਤੇ ਹੁਣ ਦੋ ਮੈਚ ਹੁਣ ਹੋਰ ਹੋਣਗੇ ਐਤਵਾਰ।
ਤੇ ਮਾਤਾ ਨੇ ਮੇਰੀ ਸੁਣ ਲਈ ਹੈ ਜੀ ਬੇਨਤੀ। ਮਾਤਾ ਕਹਿੰਦੀ ਚੱਲ ਕੋਈ ਨਹੀਂ ਪੁੱਤ, ਜਿੱਥੇ ਇੰਨੇ ਦਿਨ ਮੈਂ ਇੱਕ ਅੱਧਾ ਦਿਨ ਹੋਰ ਕਟਾ ਦਿੰਨੀ ਆ, ਵੀ ਕੋਈ ਗੱਲ ਨਹੀਂ ਤੂੰ ਜਾਇਆ। ਤੇ ਮਾਤਾ ਬੈਠੀ ਆ ਜੀ, ਇਹਦਾ ਧੰਨਵਾਦ।
ਆ ਗਿਆ ਆ ਗਿਆ ਆ ਆ ਦਿਖਾ ਗਿਆ।
ਆ ਜਾ ਚਾਚਾ
ਮਾਤਾ ਧੰਨਵਾਦ ਤੇਰਾ।
ਹਾਏ ਹਾਏ।
ਧੰਨਵਾਦ ਤੇਰਾ, ਤੈਂ ਮੇਰੀ ਸੁਣ ਲਈ ਤੇ ਹੁਣ ਮੈਂ ਤਿਆਰੀ ਕਰਾਂ।
ਥੱਲੇ ਚਾਹ ਪਈ ਆ।
ਤਿਆਰੀ ਕਰ ਲਵਾਂ ਮੈਂ ਹੁਣ ਜਾਣ ਦੀ। ਤੇ ਬੱਬੂ ਆਇਆ ਹੋਇਆ, ਬੱਬੂ ਨੂੰ ਪੁੱਛਦਾ ਵੀ ਚੱਲ ਚੱਲੀਏ। ਜਾਈਏ। ਤੇ ਬਾਕੀ ਹੁਣ ਚਲੋ ਠੀਕ ਹੈ ਜੀ, ਮਾਤਾ ਦਾ ਫੇਰ ਧੰਨਵਾਦ, ਇਹਨੇ ਸਾਡਾ ਕਹਿਣਾ ਮੰਨ ਲਿਆ। ਪਹਿਲਾਂ ਤਾਂ ਜੀ ਇਹਦੀ ਤਿਆਰੀ ਹੋ ਗਈ ਦੀ ਜਾਣ ਦੀ। ਚਰਨਜੀਤ ਤੂੰ ਰੋ ਰੂਣ ਲੱਗ ਗਈ ਸੀ, ਕਿਆ ਹੋਇਆ?
ਰੋਣਾ ਨਹੀਂ ਹੈਗਾ।
ਵੀ ਰਹਿਣ ਦੀ ਜਾਣ।
ਤੇ ਕਹਿੰਦੀ ਮੈਂ ਨਾਲ ਇੱਧਰ ਮੇਰੇ ਪਾਪਾ ਸ਼ੇਰ ਨਾਲ ਲਿਆ ਅੱਜ।
ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ।